ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਆ। ਤੇ ਲਓ ਜੀ, ਮਾਰਨਿੰਗ ਦਾ ਟਾਈਮ ਆ, 9 ਵੱਜ ਚੁੱਕੇ ਨੇ ਤੇ ਵਲੌਗ ਦੇ ਵਿੱਚ ਤੁਹਾਡਾ welcome ਹੈ। ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਸਵੇਰੇ ਸਵੇਰੇ ਅੱਜ ਮੌਸਮ ਥੋੜਾ ਜਿਹਾ ਸਾਫ਼ ਹੈ। ਹਾਂਜੀ।
ਮੈਨੂੰ ਕਹਿੰਦੇ ਬੰਦ ਦਾ ਕੀ ਸਟੇਟਸ ਹੈ, ਦੱਸੋ।
ਤਾਂ ਬੰਦ ਹੈ ਪੰਜਾਬ।
ਮੈਂ ਕਿਹਾ ਯਾਰ।
ਤੇ ਲਓ ਜੀ, ਅਵਤਾਰ ਨੂੰ ਨਾ ਆਫਿਸ ਚੋਂ ਫੋਨ ਆਇਆ, ਕਹਿੰਦੇ ਕਿ ਦੱਸੋ ਕਿ ਬੰਦ ਦਾ ਕੀ ਸਟੇਟਸ ਹੈ ਨਾ। ਅੰਨ੍ਹਾ ਕੀ ਭਾਲੇ ਦੋ ਅੱਖਾਂ। ਅਵਤਾਰ ਨੇ ਕਿਹਾ ਬੰਦ ਹੈ।
ਨਹੀਂ, ਨਹੀਂ, ਮੈਂ ਕਿਹਾ ਮੈਂ 10 ਕਿਲੋਮੀਟਰ ਆਇਆ, ਮੈਂ ਕਿਹਾ ਮੈਨੂੰ ਕੋਈ ਪ੍ਰੋਬਲਮ ਨਹੀਂ ਹੋਈ।
ਤੇ ਅੱਜ ਹੈਗਾ ਜੀ ਪੰਜਾਬ ਬੰਦ ਹੈ ਨਾ, ਕਹਿੰਦੇ 4 ਕੁ ਘੰਟੇ ਵਾਸਤੇ ਆ। ਤੇ ਅਵਤਾਰ ਕਹਿੰਦੇ ਮੈਂ ਤਾਂ ਆਫਿਸ ਪਹੁੰਚ ਗਿਆ ਵਾਂ ਤੇ 4 ਘੰਟੇ ਬਾਅਦ ਫੇਰ ਮੈਨੂੰ ਆਉਣਾ ਪਏਗਾ, ਮੈਂ ਪਹੁੰਚ ਹੀ ਗਿਆ ਵਾਂ। ਠੀਕ ਹੈ ਜੀ। ਤੇ ਚਲੋ ਜੀ, ਆਪਾਂ ਵਲੌਗ ਕੰਟੀਨਿਊ ਕਰਤਾ, ਬਣੇ ਰਹੋ ਤੁਸੀਂ ਵਲੌਗ 'ਚ। ਤੇ ਮੌਸਮ ਤੁਹਾਨੂੰ ਮੈਂ ਦੱਸਿਆ, ਤੁਸੀਂ ਦੇਖ ਸਕਦੇ ਹੋ ਪਿੱਛੇ ਬਹੁਤ ਸੋਹਣਾ ਹੋਇਆ ਪਿਆ, ਸਾਫ਼ ਹੋ ਗਿਆ, ਪਰ ਹੈ ਬੱਦਲ ਹੀ ਹੈ, ਧੁੱਪ ਦੇ ਕੋਈ ਚਾਂਸ ਨਹੀਂ। ਤੇ ਆਪਾਂ ਜਿਹੜੇ ਕੱਲ੍ਹ ਕੱਪੜੇ ਧੋਤੇ ਸੀ ਉਹ ਸੁਕਾਣੇ ਨੇ। ਤੇ ਸਵੇਰੇ ਸਵੇਰੇ ਆਪਾਂ ਲੱਗੇ ਹੋਏ ਜੀ ਕਿਚਨ 'ਚ ਆਪਣਾ ਬ੍ਰੇਕਫਾਸਟ ਰੈਡੀ ਕਰਨ, ਠੀਕ ਹੈ। ਬ੍ਰੇਕਫਾਸਟ ਤੁਹਾਨੂੰ ਪਤਾ ਕਿ ਇਸ ਟਾਈਮ ਬਾਸੀ ਸਾਹਿਬ ਦਾ ਰੈਡੀ ਹੁੰਦਾ। ਬਾਸੀ ਸਾਹਿਬ ਕੱਪੜਿਆਂ ਚੋਂ ਬਾਹਰ ਹੋਏ ਪਏ ਨੇ, ਨਹਾ ਨੂਹ ਕੇ ਆਏ ਨੇ ਤੇ ਫਿਰ ਦਿਖਾਵਾਂਗੇ ਆਪਾਂ ਬਾਸੀ ਸਾਹਿਬ ਨੂੰ। ਤੇ ਇੱਧਰ ਆਪਾਂ ਜਿਹੜਾ ਸਾਗ ਬਣਾਇਆ ਸੀ ਤੇ ਉਹਨੂੰ ਲਾ ਰਹੇ ਹਾਂ ਜੀ ਆਪਾਂ ਤੜਕਾ। ਪਿਆਜ਼ ਕੱਟ ਲਿਆ ਆਪਾਂ ਸਿਰਫ ਇਕੱਲੇ ਪਿਆਜ਼ ਦੇ, ਕਿਉਂਕਿ ਇਹਦੇ ਵਿੱਚ ਆਪਾਂ ਨੇ ਲਸਣ, ਹਰੀ ਮਿਰਚ, ਅਦਰਕ ਸਾਰਾ ਕੁਝ ਪਾ ਰੱਖਿਆ ਸੀ। ਜਸਟ ਆਪਾਂ ਨੇ ਸਿਰਫ ਪਿਆਜ਼ ਦਾ ਤੜਕਾ ਲਾਣਾ। ਤੇ ਸਾਗ ਸਾਡਾ ਬਹੁਤ ਵਧੀਆ ਬਣਿਆ ਸੀ, ਬਹੁਤ ਘੈਂਟ ਬਣਿਆ ਸੀ ਨਾ ਸਾਗ। ਅਵਤਾਰ ਦਾ ਫੇਵਰਟ ਸਾਗ ਹੈ। ਤੇ ਕਾਫੀ ਕਮੈਂਟ ਵੀ ਆਏ ਸੀ ਇਸ ਸਾਗ ਦੇ ਰਿਲੇਟਡ, ਤੇ ਕਾਫੀ ਭੈਣਾਂ ਕਹਿ ਰਹੇ ਸੀ, ਭੈਣਾਂ ਕਹਿੰਦੀਆਂ ਪਈਆਂ ਹਨ ਕਿ ਦੀਦੀ ਇਹ ਸਾਗ ਜਿਹੜਾ ਨਾ, ਮੈਂ ਪਹਿਲਾਂ ਕਹਿੰਦੀ ਹਾਂ ਗੰਦਲਾਂ ਵਾਲਾ ਨਹੀਂ, ਉਹ ਕਹਿੰਦੇ ਨਹੀਂ ਇਹ ਪੱਤਿਆਂ ਵਾਲਾ ਸਾਗ ਹੈ, ਵਧੀਆ ਬਣਦਾ। ਤੇ ਵਾਕਈ ਸਾਗ ਬਹੁਤ ਟੇਸਟੀ ਬਣਿਆ ਸੀ, ਹਨਾ। ਤੇ ਹੁਣ ਆਪਣਾ ਇਹ ਮੈਨੂੰ ਲੱਗਦਾ ਅੱਜ ਤੀਜਾ ਦਿਨ ਹੋ ਗਿਆ ਸਾਗ ਦਾ। ਵਿੱਚ ਆਪਾਂ ਨੇ ਸਬਜ਼ੀ ਬਣਾ ਲਈ ਸੀ, ਇੱਕ ਦਿਨ ਮਿਸ ਕਰਤਾ ਸੀ ਤੇ ਅੱਜ ਫੇਰ ਤੜਕਾ ਸਵੇਰੇ ਸਾਗ ਨੂੰ ਲਾਉਣ ਲੱਗਿਆ, ਠੀਕ ਹੈ ਜੀ। ਤੇ ਦਮਨ ਸਾਡਾ ਬੈਠਾ ਸਵੇਰੇ ਸਵੇਰੇ ਪੜ੍ਹਨ ਤੇ ਆਪਾਂ ਨੇ ਕੱਪੜੇ ਕੁੱਪੜੇ ਹੋਰ ਹਨ ਉਹ ਵੀ ਧੋ ਲਏ ਨੇ। ਤੜਕਾ ਲਾ ਕੇ ਤੇ ਇਹਨਾਂ ਨੂੰ ਆਫਿਸ ਭੇਜ ਕੇ ਤੇ ਬਾਕੀ ਦੇ ਕੰਮ ਆਪਾਂ ਕਰਦੇ ਹਾਂ ਕੰਟੀਨਿਊ, ਤੇ ਨਾਲੇ ਤੁਹਾਡੇ ਨਾਲ ਵਲੌਗ ਵੀ ਕੰਟੀਨਿਊ ਕਰਦੇ ਹਾਂ, ਠੀਕ ਹੈ ਜੀ। ਇੱਧਰ ਆਪਾਂ ਤੜਕਾ ਲਾ ਲਈਏ। ਤੇ ਸੱਚ ਮੈਂ ਇੱਕ ਗੱਲ ਹੋਰ ਦੱਸਾਂ, ਸਾਗ ਦੇ ਵਿੱਚ ਮੈਂ ਪਿਛਲੇ ਸਾਗ 'ਚ ਵੀ ਅੱਧੀ ਮੂਲੀ ਤੇ ਥੋੜ੍ਹੀ ਜਿਹੀ ਹਲਦੀ ਪਾਈ ਸੀ ਤੇ ਥੋੜ੍ਹੀ ਜਿਹੀ ਹਿੰਗ, ਉਹਦੇ ਨਾਲ ਕਹਿੰਦੇ ਤੇਜ਼ਾਬ ਨਹੀਂ ਬਣਦਾ। ਤੇ ਵੈਸੇ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ, ਤੇਜ਼ਾਬ ਤਜੂਬ ਨਹੀਂ ਬਣਿਆ, ਕਿਉਂਕਿ ਆਪਾਂ ਸਾਗ ਖਾਧਾ ਵੀ ਘੱਟ ਹੀ ਸੀ ਤੇ ਠੀਕ ਰਿਹਾ। ਮੈਂ ਵੀ ਕਿਤੋਂ ਸੁਣਿਆ ਸੀ, ਕਹਿੰਦੇ ਮੂਲੀ ਪਾ ਲਓ, ਹਲਦੀ ਪਾ ਲਓ, ਫਿਰ ਤੇਜ਼ਾਬ ਨਹੀਂ ਬਣਦਾ। ਤੇ ਬਾਕੀ ਤੁਸੀਂ ਦੱਸਿਓ ਕਮੈਂਟ ਕਰਕੇ ਤੁਸੀਂ ਕਿਵੇਂ ਬਣਾਉਂਦੇ ਹੋ, ਠੀਕ ਹੈ ਜੀ। ਸਾਗ ਤਾਂ ਵੈਸੇ ਸਾਰਿਆਂ ਨੂੰ ਆਉਂਦਾ ਹੀ ਹੈ। ਲਓ ਜੀ, ਆਪਣਾ ਤੜਕਾ ਰੈਡੀ, ਆਪਾਂ ਸਾਗ ਪਾ ਲਈਏ। ਚਲੋ ਜੀ, ਇੱਧਰ ਆਪਾਂ ਨਾਲ ਬਣਾਉਣ ਲੱਗੇ ਮੱਕੀ ਦੀ ਰੋਟੀ। ਅਵਤਾਰ ਨੂੰ ਆਫਿਸ ਮੱਕੀ ਖਾ ਕੇ ਮੱਕੀ ਦੀ ਜਾਣੀ ਹੈ ਤੇ ਲੈ ਕੇ ਕਣਕ ਦੀ ਜਾਣੀ ਹੈ, ਠੀਕ ਹੈ ਜੀ। ਇੱਧਰ ਆਪਾਂ ਪਾਣੀ ਗਰਮ ਰੱਖਤਾ, ਗਰਮ ਪਾਣੀ ਨਾਲ ਆਟਾ ਗੁੰਨਾਂਗੇ। ਆਪਾਂ ਤਾਂ ਠਹਿਰ ਕੇ ਖਾਣੀ ਹੈ, ਠਹਿਰ ਕੇ ਬਣਾਵਾਂਗੇ।
ਤੇ ਆਪਣੇ ਭੈਣ ਹੈਗੇ ਨੇ ਜੀ ਸੁਖਪਾਲ ਕੌਰ, ਉਹ ਹੈਗੇ ਨੇ ਅਸਪਾਲਾਂ ਤੋਂ ਤੇ ਉਹ ਹੈਗੇ ਨੇ ਇਸ ਟਾਈਮ ਕੈਨੇਡਾ ਤੇ ਬਹੁਤ ਸੋਹਣਾ ਕਮੈਂਟ ਕੀਤਾ ਉਹਨਾਂ ਨੇ, thank you ਦੀਦੀ, thank you so much. Thank you ਭੈਣੇ, ਤੁਸੀਂ ਕਮੈਂਟ ਕਰਦੇ ਹੋ, ਸਾਡੀਆਂ ਵੀਡੀਓ ਵੇਖਦੇ ਹੋ, ਬਹੁਤ ਵਧੀਆ ਲੱਗਦਾ। ਤੇ ਅਸਪਾਲਾਂ ਬਰਨਾਲੇ ਕੋਲ ਹਨਾ, ਤੇ ਸਾਡੇ ਵੀ ਉੱਧਰ ਰਿਸ਼ਤੇਦਾਰ ਹੈਗੇ ਨੇ। ਤੇ thank you so much, ਤੁਸੀਂ ਇੰਨਾ ਪਿਆਰ ਕਰਦੇ ਹੋ, ਵੀਡੀਓ ਦੇਖਦੇ ਹੋ ਤੇ ਕਮੈਂਟ ਕਰਕੇ ਦੱਸਦੇ ਹੋ ਕਿ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਸਾਡੀਆਂ ਵੀਡੀਓ। ਇੱਧਰ ਆਪਣਾ ਮੱਕੀ ਦਾ ਆਟਾ ਭੁੱਜ ਗਿਆ, ਦੋ ਫੁਲਕੇ ਬਣ ਜਾਣੇ ਨੇ। ਗਰਮ ਪਾਣੀ ਨਾਲ ਗੁੰਨ੍ਹੀਏ ਤੇ ਸੌਫਟ ਹੋ ਜਾਂਦਾ ਛੇਤੀ। ਲਓ ਜੀ, ਇੱਧਰ ਆਪਣੀ ਮੱਕੀ ਦੀ ਰੋਟੀ ਰੈਡੀ ਹੈ। ਪਹਿਲਾਂ ਤਾਂ ਮੈਂ ਲਿਫਾਫੇ ਤੇ ਬਣਾਉਂਦੀ ਹੁੰਦੀ ਹਾਂ, ਪਰ ਹੌਲੀ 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 ਹੁਣ ਮੈਨੂੰ ਹੱਥ ਤੇ ਬਣਾਉਣੀ ਆ ਗਈ। ਕਿਉਂਕਿ ਮੰਮੀ ਜਦੋਂ ਬਣਾਉਂਦੇ ਹੁੰਦੇ ਹਨ ਨਾ, ਤਾਂ ਅਸੀਂ ਲਾਗੇ ਬਹਿ ਕੇ ਵੇਖੀ ਜਾਣਾ, ਅਸੀਂ ਕਹਿਣਾ ਮੰਮੀ ਕਿਵੇਂ ਹੱਥ ਤੇ ਰੋਟੀ ਟੁੱਟਦੀ ਨਹੀਂ ਹੈ ਨਾ। ਤੇ ਕਹਿੰਦੇ ਹੁੰਦੇ ਜਦੋਂ ਰਾਹ ਪਏ ਤੇ ਜਦੋਂ ਵਾਹ ਪਏ ਉਦੋਂ ਬੰਦਾ ਜਾਣੇ ਹਨਾ।
ਨਹੀਂ, ਪੁਰਾਣੇ ਬਜ਼ੁਰਗ ਨਾ ਉਹਨਾਂ ਨੇ ਸਾਰੀ ਜ਼ਿੰਦਗੀ ਇਹੀ ਕੰਮ ਕੀਤਾ ਹੁੰਦਾ, ਉਹਨਾਂ ਕੋਈ ਜ਼ਿਆਦਾ ਇੰਨਾ ਕੋਈ ਲੋੜ ਨਹੀਂ ਹੁੰਦਾ ਸੀ ਪੜ੍ਹਾਈ ਦਾ ਨਾ ਕੰਮ ਦਾ।
ਬਹੁਤ ਵਧੀਆ ਬਣਾਉਂਦੇ ਹਨ ਉਹ। ਹਾਂ, ਕੋਈ ਜ਼ਿਆਦਾ ਨਹੀਂ ਹੁੰਦਾ ਸੀ।
ਹੈਂ, ਸਿਰਫ ਆਹੀ ਰੋਟੀਆਂ, ਝਾੜੂ ਪੋਚਾ, ਗੋਹਾ ਕੂੜਾ, ਬਸ ਇਹੀ ਕੰਮ ਹੁੰਦਾ ਸੀਗਾ।
ਹਾਂ, ਰੋਟੀ ਆਪਣੀ ਬਣ ਗਈ।
ਅਤੇ ਅੱਜ ਕੱਲ੍ਹ ਜਿਹੜੀਆਂ ਨੇ ਇਹ ਥੋੜ੍ਹਾ ਜਿਹਾ ਚਿਲ ਮਾਰਕੀਟ 'ਚ ਰਹਿੰਦੀਆਂ ਨੇ ਲੇਡੀਜ਼।
ਲੰਗਰ ਕਿੱਥੋਂ ਖਾ ਰਹੇ? ਚਿੱਲ ਮਾਰਕੀਟ 'ਚ ਰਹਿੰਦੀਆਂ ਨੇ। ਹੈ ਗੱਲਾਂ ਦੇਖੋ, ਇੱਥੇ ਨਾ ਨਾ ਰੋਟੀਆਂ ਮਿਲਣ ਫਿਰ ਪਤਾ ਲੱਗੇ ਚਿੱਲ ਮਾਰਕੀਟ 'ਚ ਰਹਿੰਦੇ ਆ ਕਿ।
ਅਤੇ ਉਹ ਨਹੀਂ ਤਾਂ ਉਹ ਜਿਵੇਂ ਹੁਣ ਨਾਮ ਨਹੀਂ ਲੈਣਾ ਆਪਾਂ ਨੇ, ਉਹ ਜਿਹੜੀ ਉਹ ਉੱਥੇ ਹੈਗੀ ਸੀ ਇੱਕ ਦੀਦੀ, ਬਾਹਰੋਂ ਲਿਆਓ।
ਹੂੰ ਨਹੀਂ, ਆਪਾਂ ਦੇਖੋ ਹੁਣ ਤਾਂ ਨਾ ਜਮਾਂ ਹੀ ਕਾਫੀ ਦਿਨ ਹੋ ਗਏ ਨੇ, ਕਾਫੀ ਦਿਨ ਕੀ ਕਾਫੀ ਮਹੀਨੇ ਹੋ ਗਏ ਬਾਹਰ ਦਾ ਖਾਣਾ ਛੱਡਿਆ ਹੋਇਆ। ਖਾ ਕੇ ਉਲਟਾ ਬੰਦੇ ਦਾ ਪੇਟ ਖਰਾਬ ਹੋ ਰਿਹਾ, ਕੀ ਫਾਇਦਾ। ਆਪਣੇ ਘਰੇ ਖਾਓ ਸੌ ਚੀਜ਼ ਆ। ਕਿਉਂਕਿ ਇੱਕ ਵਾਰੀ ਮੈਂ ਦੇਖਿਆ ਸੀ ਸੂਪ ਪੀਣ ਗਏ, ਸੂਪ ਪੀਣ ਗਏ ਤੇ ਚੱਲ ਸੂਪ ਪੀ ਰਹੇ ਹਨਾ, ਤੇ ਧਨੀਆ ਮੁੱਕ ਗਿਆ ਤੇ ਨਾਲ ਹੀ ਸਬਜ਼ੀ ਦੀ ਰੇਹੜੀ ਲੱਗੀ ਹਨਾ, ਉਹ ਲਿਆਇਆ ਧਨੀਏ ਦੀ ਗੁੱਛੀ। ਤੇ ਮੈਂ ਉਦੋਂ ਨੋਟ ਕਰ ਲਿਆ, ਮੈਂ ਕਿਹਾ ਦੇਖਦੀ ਹਾਂ ਕਿ ਧੋਂਦਾ ਕਿ ਨਹੀਂ। ਧਨੀਏ ਦੀ ਗੁੱਛੀ ਲਿਆ ਕੇ ਉੱਥੇ ਹੀ ਐਂ ਕੱਟ ਕੇ ਚੱਕ ਕੇ ਮਾਰਿਆ ਵਿੱਚ ਸੂਪ ਦੇ।
ਨਫ਼ਰਤ ਹੀ ਹੋ ਗਈ ਬਾਹਰਲੇ ਖਾਣੇ ਤੋਂ, ਹੈਂ।
ਮੈਂ ਨਹੀਂ ਮੈਂ ਉਦੋਂ ਬਾਅਦ ਮੇਰਾ ਤੇ ਜਿਹੜਾ ਮੈਂ ਸੂਪ ਖਾ ਰਹੀ ਹਾਂ ਉਹ ਵੀ ਛੱਡਤਾ, ਮੇਰਾ ਜੀ ਨਹੀਂ ਕੀਤਾ। ਮੈਂ ਕਿਹਾ ਆਪਾਂ ਧਨੀਆ ਲਿਆ ਕੇ ਘਰੇ 50 ਵਾਰ ਧੋਨੇ ਆ ਹਨਾ, ਕਿ ਹਾਂ ਕੋਈ ਚੀਜ਼ ਦਵਾਈ ਲੱਗੀ ਹੁੰਦੀ ਹੈ ਕੋਈ ਸੌ, ਹਾਂ ਵਿੱਚ ਮਿੱਟੀ ਮੁੱਟੀ ਕਿਹੜਾ ਪਤਾ ਲੱਗਣ ਡਿਆ ਰਾਤ ਨੂੰ, ਰਾਤ ਹੋਏ ਦਿਨ ਹੋਵੇ, ਪਰ ਗਲਤ ਗੱਲ ਹੈ ਇਹ।
ਉਹਦੇ ਵਿੱਚ ਜਿਹੜੇ ਕੱਖ ਕੁੱਖ ਹੋਣਗੇ ਵਿੱਚ ਹੀ ਉਹ ਵੀ ਰਗੜਤੇ ਹੋਣਗੇ। ਹੂੰ।
ਚਲੋ ਜੀ, ਰੋਟੀ ਆਪਣੀ ਬਣ ਗਈ ਹੈ, ਹੁਣ ਆਪਾਂ ਇਹਨਾਂ ਨੂੰ ਆਫਿਸ ਤੋਰ ਲਈਏ, ਫਿਰ ਤੁਹਾਨੂੰ ਮਿਲਦੇ ਹਾਂ। ਠੀਕ ਹੈ ਜੀ, ਤੇ ਹੁਣ ਆਪਾਂ ਸਿਮ ਕਰਕੇ ਗੈਸ ਤੇ ਪਕਾਵਾਂਗੇ। ਲਓ ਜੀ, ਸਿਮ ਕਰਕੇ ਆਪਾਂ ਗੈਸ ਤੇ ਰੋਟੀ ਵੇਲਦੇ ਪਏ ਆ, ਵੇਲਦੇ ਨਹੀਂ ਪਕਾਉਂਦੇ ਪਏ ਆ। ਪਾਓ ਸਾਗ ਤੇ ਖਾਓ ਰੋਟੀ ਤੁਸੀਂ ਯਾਰ, ਤੁਸੀਂ ਤਾਂ ਜਾਓ ਆਫਿਸ, ਤੁਹਾਡਾ ਆਫਿਸ ਅੱਜ ਪੰਜਾਬ ਬੰਦ ਹੈ, ਪਰ ਇਹਨਾਂ ਦਾ ਆਫਿਸ ਨਹੀਂ ਬੰਦ, ਉਹ ਤੇ ਖੁੱਲਿਆ ਹੀ ਖੁੱਲਿਆ। ਅਸੀਂ ਵੀ ਦਮਨ ਮੱਕੀ ਦੀ ਖਾਈਏ ਆਪਾਂ ਵੀ। ਦਮਨ ਨੂੰ ਵੀ ਪਸੰਦ ਆ ਮੱਕੀ ਦੀ। ਆਪ ਕਿਆ ਬੋਲ ਰਹੇ ਹੋ? ਪਾਪਾ ਦੇ ਆਫਿਸ ਦੇ ਨਾ ਫੋਨ ਕਰਨ ਡਏ ਨੇ ਤੇ ਉਹ ਫੋਨ ਨਹੀਂ ਚੱਕਣ ਡੇ ਲੜਕੇ। ਦਮੂ ਕਹਿੰਦੀ ਕਿ ਰਾਹ 'ਚ ਲਾਠੀ ਚਾਰਜ ਤੇ ਨਹੀਂ ਹੋ ਗਿਆ। ਤੇ ਆਪਾਂ ਜੀ ਰਾਤ ਜਿਹੜੇ ਗਿੱਲੇ ਕੱਪੜੇ ਸੀ ਆਪਾਂ ਬੈੱਡ ਤੇ ਹੀ ਸੁੱਕਣੇ ਪਾਤੇ, ਉਹ ਪਏ, ਇਗਨੋਰ ਕਰਿਓ ਇਹਨੂੰ। ਹੁਣ ਆਪਾਂ ਪਾਵਾਂਗੇ ਸੁੱਕਣੇ। ਤੁਸੀਂ ਕਹੋਗੇ ਕਿਤੇ ਬੈੱਡ ਤੇ ਇੰਨਾ ਖਲਾਰਾ ਪਾ ਰੱਖਿਆ, ਤੁਹਾਨੂੰ ਤਾਂ ਵਸਦੇ ਘਰਾਂ 'ਚ ਖਲਾਰਾ ਪਿਆ ਹੀ ਰਹਿੰਦਾ।
ਤੇ ਦਮਨ ਸਾਡਾ ਪੂਰਾ ਠੰਡ ਦਾ ਆਨੰਦ ਮਾਣਦਾ ਹੋਇਆ ਰਜਾਈ 'ਚ ਬਹਿ ਕੇ ਪੜਨ ਲੱਗਾ ਪਿਆ ਤੇ ਆਪਾਂ ਆਪਣੀ ਡਿਊਟੀ ਨਿਭਾ ਰਹੇ ਹਾਂ। ਠੀਕ ਹੈ ਜੀ, ਇੱਕ ਰੋਟੀ ਆਪਾਂ ਦੇਤੀ, ਇੱਕ ਹੋਰ ਦੇਣੀ। ਤੇ ਹੁਣ ਮੈਂ ਮੱਕੀ ਦੀਆਂ ਬਣਾਤੀ, ਹੁਣ ਮੈਂ ਕਣਕ ਦੀ ਰੋਟੀ ਲਾਣੀ ਆਫਿਸ ਵਾਸਤੇ, ਟਿਫਨ 'ਚ ਕਣਕ ਦੀ ਲੈ ਕੇ ਜਾਣੀ ਇਹਨਾਂ ਨੇ। ਅੱਜ ਪੰਜਾਬ ਬੰਦ ਹੈ, ਪਰ ਕਨਫਰਮ ਕਰ ਪਾ ਰਹੇ ਕਿ ਆਫਿਸ ਜਾਣਾ ਹੈ ਕਿ ਨਹੀਂ ਜਾਣਾ। ਵਿਚਾਰੇ ਕਦੇ ਕਿਸੇ ਨੂੰ ਫੋਨ, ਕਦੇ ਕਿਸੇ ਨੂੰ ਫੋਨ। ਹੋ ਗਿਆ ਕਨਫਰਮ ਕਿ ਛੁੱਟੀ ਕਿ ਨਹੀਂ?
ਨਹੀਂ ਨਹੀਂ, ਛੁੱਟੀ ਛਾਟੀ ਕੋਈ ਨਹੀਂ। ਉਹ ਕਹਿੰਦੇ ਘਰੇ ਲੈਪਟਾਪ ਦੇ ਰੱਖੇ ਨੇ, ਘਰੇ ਚਲਾਓ ਲੈਪਟਾਪ, ਉਹ ਵੀ ਤਾਂ ਘਰੇ ਆ ਕੇ ਕੰਮ ਕਰਦੇ ਹੀ ਆਪਾਂ।
ਮੈਂ ਤਾਂ ਕਹਿੰਦੀ ਸੀ ਤੁਸੀਂ ਆਫਿਸ ਤੁਰ ਜਾਂਦੇ ਤੇ ਚੰਗੀ ਗੱਲ ਸੀ, ਤੁਸੀਂ ਹੁਣ ਕਹਿੰਦੇ ਮੈਂ ਘਰੇ ਬਹਿ ਕੰਮ ਕਰਨਾ, ਇਹ ਗਲਤ ਬਾਤ ਹੈ ਆਪਕੀ।
ਗਲਤ ਗੱਲ ਮੇਰੀ ਕੀ ਗਲਤ ਬਾਤ ਹੈ? ਮੈਂ ਤਾਂ ਹੁਣ ਵਿਚਾਰਾ EMPLOYEE ਆ ਨਾ।
ਤੁਸੀਂ ਕਹੋ ਮੈਂ ਤਾਂ ਆਫਿਸ ਪਹੁੰਚ ਗਿਆ, ਕੋਈ ਗੱਲ ਨਹੀਂ, ਤੁਸੀਂ ਭੇਜੋਗੇ ਮੁੰਡੇ ਸਾਰੇ। ਹੋਰ ਮੈਂ ਪਹੁੰਚ ਗਿਆ।
ਨਹੀਂ ਨਹੀਂ, ਉਹ ਰਸਤੇ ਤੁੰਗਾ ਕਲਾਰਾ ਸਾਰੇ ਬੰਦ ਪਏ ਨੇ ਤੇ ਰਸਤੇ ਦੇ ਵਿੱਚ ਉਹ ਵੀ ਜਗ੍ਹਾ ਜਗ੍ਹਾ ਤੇ ਜਿਹੜੇ ਉਹ ਨੇ ਉਹ ਲੱਗੇ ਹੋਏ ਨੇ, ਹੜਤਾਲ ਜਿਹੜੀ ਆ ਉਹ ਲੱਗੀ ਹੋਈ ਹੈ।
ਅੱਛਾ, ਹੜਤਾਲ ਲੱਗੀ ਹੋਈ। ਇੱਧਰ ਨਾ ਅੱਜ ਦਮਨ ਨਾ ਉੱਠ ਪਈ ਛੇਤੀ। ਦਮਨ ਕਹਿੰਦੀ ਅੱਜ ਮੈਂ ਐਡੀ ਛੇਤੀ ਉੱਠ ਗਈ। ਦਮਨ, ਗਲਤ ਕੰਮ ਹੋ ਗਿਆ, ਐਡੀ ਛੇਤੀ ਉੱਠ ਪਏ ਤੁਸੀਂ, ਹਨਾ? ਤੇ ਲਓ ਜੀ, ਇੱਧਰ ਆਪਣਾ ਵੀ ਬ੍ਰੇਕਫਾਸਟ ਆ ਗਿਆ। ਅਵਤਾਰ ਕਰਕੇ ਆਫਿਸ ਚਲੇ ਗਏ ਨੇ ਤੇ ਆਪਾਂ ਲੱਗਿਆ ਕਰਨ ਆਪਣਾ ਬ੍ਰੇਕਫਾਸਟ।
ਹੀਟਰ।
ਨਹੀਂ ਨਹੀਂ, ਇਹ ਟੀਵੀ ਦਾ ਇਨਵਰਟਰ ਤੇ ਹੈ ਹੀ ਨਹੀਂ।
ਹੀਟਰ, ਹੀਟਰ ਚੱਲ ਰਿਹਾ।
ਉਹ ਵਾਲਾ, ਹਾਂ, ਭੱਜ ਕੇ ਜਾ, ਭੱਜ ਕੇ, ਭੱਜ ਕੇ ਜਾ।
ਕਰਤਾ ਬੰਦ, ਸ਼ੁਕਰ ਹੈ ਓਏ।
ਕਰਤਾ ਕੰਮ?
ਨਾ ਨਾ, ਬੰਦ ਕਰਤਾ। ਮੈਂ ਕਿਹਾ ਕੰਮ ਤਾਂ ਨਹੀਂ ਹੋਇਆ ਹਾਲੇ।
ਬੰਦ ਕਰਤਾ। ਆਪਣੇ ਕੰਮ ਨਿਬੜ ਗਏ ਸਾਰੇ ਤੇ ਲਾਈਟ ਚਲੀ ਗਈ ਤੇ ਇਨਵਰਟਰ ਵਾਲੇ ਬਟਨ ਤੇ ਲੱਗਾ ਹੋਇਆ ਸੀ ਆਪਣਾ ਰੂਮ ਹੀਟਰ, ਇਨਵਰਟਰ ਚੀਕਾਂ ਮਾਰ ਗਿਆ। ਮੈਂ ਕਿਹਾ ਪਤਾ ਨਹੀਂ ਕੀ ਚੱਲ ਰਿਹਾ, ਮੈਂ ਪ੍ਰੈਸ ਵੀ ਨਹੀਂ ਚੱਲ ਰਹੀ। ਤੇ ਇੱਧਰ ਆਪਾਂ ਕੱਪੜੇ ਕੁਪੜੇ ਸੁੱਕਣੇ ਪਾਤੇ ਜਿਹੜੇ ਕੱਲ ਧੋਤੇ ਸੀ, ਕਿਉਂਕਿ ਕੱਲ ਪੋਚੇ ਨਹੀਂ ਲਾਏ। ਤੇ ਮੈਂ ਅੱਜ ਦਮਨ ਨੂੰ ਵੀ ਨਹੀਂ ਕਿਹਾ, ਕਿਉਂਕਿ ਦਮਨ ਦੀ 10th class ਆ, ਤੁਹਾਨੂੰ ਸਾਰਿਆਂ ਨੂੰ ਪਤਾ ਬੋਰਡ ਦੀ ਕਲਾਸ ਆ। ਤੇ ਇਹ ਵਿਚਾਰੀ ਸਵੇਰ ਦੀ ਪੜ੍ਹਨ ਬੈਠੀ ਸੀ ਤੇ ਮੈਂ ਇਹਨੂੰ ਵੀ ਨਹੀਂ ਉਠਾਇਆ। ਮੈਂ ਕਿਹਾ ਮੈਂ ਆਪੇ ਕੰਮ ਕਰ ਲਾਂਗੀ ਦਮਨ, ਤੂੰ ਰਹਿਣ ਦੇ, ਤੂੰ ਬਸ ਮੈਨੂੰ ਚਾਹ ਬਣਾ ਕੇ ਪਿਆ ਦੀ। ਉਹ ਦਿਨ ਦਾ ਹੁਣ ਗੁਰਵੰਤ ਦੀ ਮੰਮਾ ਵੀ ਕਹਿੰਦੇ ਮੈਂ ਉਹਨਾਂ ਨਾਲ ਪਹਿਲਾਂ ਅਸੀਂ ਗਏ ਤੇ ਉਦੋਂ ਚਾਹ ਪਿਆਈ ਹਨਾ, ਉਦੋਂ ਕੌਫੀ ਪਿਆਈ ਗਏ, ਕੌਫੀ ਪਿਆਈ ਪਹਿਲਾਂ ਹਨਾ, ਤੇ ਫਿਰ ਉਹਨਾਂ ਨੇ ਗਜਰੇਲਾ ਗਰਮ ਕਰ ਲਿਆਂਦਾ, ਫਿਰ ਗਜਰੇਲੇ ਦੇ ਨਾਲ ਹੀ ਚਾਹ।
ਹੂੰ।
ਮੈਂ ਕਿਹਾ ਨਹੀਂ, ਕਹਿੰਦੀ ਮੈਂ ਤੇ ਕਹਿੰਦਾ ਮੈਂ ਵੀਡੀਓ 'ਚ ਵੇਖੀ ਤੁਸੀਂ ਚਾਹ ਬਹੁਤ ਪੀਂਦੇ ਹੋ, ਤਾਂ ਮੈਂ ਚਾਹ ਬਣਾ ਕੇ ਲਿਆਈ ਆ।
ਹਾਏ ਗਜਰੇਲਾ।
ਹੁਣ ਸਿਆਲ ਕਰਕੇ ਥੋੜਾ ਜਿਹਾ ਹੋ ਗਿਆ ਜ਼ਿਆਦਾ, ਨਹੀਂ ਤਾਂ ਮੈਂ ਬਿਲਕੁਲ ਹੀ ਘੱਟ ਕੀਤੀ ਹੋਈ ਸੀ ਚਾਹ। ਚਲੋ ਜੀ, ਆਪਣੇ ਕੰਮ ਕਾਰ ਸਾਰੇ ਨਿਬੜ ਗਏ ਨੇ ਤੇ ਪੋਚਾ ਆਪਾਂ ਨੇ ਲਾਤੇ, ਕਿਉਂਕਿ ਕੱਲ ਪੋਚੇ ਨਹੀਂ ਲਾਏ ਤੇ ਅੱਜ ਮੈਂ ਪੋਚੇ ਲਾਤੇ। ਥੋੜਾ ਜਿਹਾ ਮੌਸਮ ਸਾਫ਼ ਹੈ, ਮੈਂ ਕਿਹਾ ਸੁੱਕ ਜਾਣਗੇ, ਕਿਉਂਕਿ ਜੇ ਇੱਕ ਦਿਨ ਵੀ ਨਾ ਨਾ ਪੋਚੇ ਲਾਈਏ ਤਾਂ ਬੜਾ ਗੰਦਾ ਜਿਹਾ ਲੱਗਦਾ।
ਨਹਾ ਕੇ ਆਪਾਂ ਨੇ ਪਾਠ ਕਰਕੇ ਤੇ ਫਿਰ ਕੰਮ ਸ਼ੁਰੂ ਕੀਤੇ ਸੀ, ਜ਼ਿਆਦਾ ਖਲਾਰਾ ਨਹੀਂ ਹੈਗਾ। ਤੇ ਅੱਜ ਸਾਡਾ ਮੈਨੂੰ ਲੱਗਦਾ ਬਾਜ਼ਾਰ ਦਾ ਚੱਕਰ ਵੀ ਹੈਗਾ ਤੇ ਮੈਂ ਤੇ ਦਮਨ ਜਾਵਾਂਗੇ ਫਿਰ 12 ਵਜੇ, ਕਿਉਂਕਿ ਦਮਨ ਨੂੰ ਛੁੱਟੀਆਂ ਵੀ ਨੇ ਟਿਊਸ਼ਨ ਦੀਆਂ, ਤੇ ਹੌਲੀ ਹੌਲੀ ਜਾਵਾਂਗੇ, ਹੌਲੀ ਹੌਲੀ ਆ ਜਾਵਾਂਗੇ ਪੁੱਤ, ਹਨਾ?
ਤੁਸੀਂ ਮੇਰਾ ਲਿਪ ਬਾਮ ਲਾਇਆ?
ਹਾਂ, ਅੱਜ ਮੈਂ ਲਿਪ ਬਾਮ ਲਾਇਆ, ਅੱਜ ਲਿਪਸਟਿਕ ਨਹੀਂ ਲਾਈ। ਇਹ ਬੜੇ ਸੌਫਟ ਜਿਹੇ ਰਹਿੰਦੇ ਨੇ ਲਿਪਸ, ਨਹੀਂ ਤਾਂ ਨਾ ਫਟ ਜਾਂਦੇ ਨੇ। ਲਾਈਟ ਬੜੀ ਚੱਲਦਾ ਠੀਕ ਨਾ।
ਐਂ ਆ ਬਸ ਫਿਰ ਸਰਦੀਆਂ ਆ ਗਈਆਂ।
ਤੇ ਮੈਂ ਇੱਕ ਵੀਡੀਓ ਪਾਈ ਸੀ ਜੀ ਆਹ ਸੂਟਾਂ ਦੀ, ਮੈਂ ਸਟੇਟਸ ਵੀ ਪਾ ਰੱਖਿਆ ਸੀ। ਆਪਣੇ ਕੋਲ ਨਾ ਸਿਰਫ ਇਹ ਤਿੰਨ ਹੀ ਸੂਟ ਰਹਿ ਗਏ ਨੇ, ਜੇ ਕਿਸੇ ਨੂੰ ਚਾਹੀਦੇ ਤੇ ਤੁਸੀਂ ਲੈ ਸਕਦੇ ਹੋ।
ਯਾਰ, ਲਾਈਟ ਲਾ ਕੇ ਦਿਖਾਓ, ਸਾਫ਼ ਜਿਹੀ ਹੁੰਦੀ।
ਲਾਈਟ ਹੀ ਨਹੀਂ ਇੱਥੇ ਚੱਲਦੀ। ਤੇ ਮੈਂ ਵੀਡੀਓ ਪਾਈ ਇਹਨਾਂ ਦੀ। ਆਪਣੇ ਕੋਲ ਨਾ ਆਹ ਸਿਰਫ ਸ਼ਿਮਰ ਪਸ਼ਮੀਨੇ ਦੇ ਤਿੰਨ ਹੀ ਸੂਟ ਰਹਿ ਗਏ ਨੇ। ਇੱਕ ਆਹ ਕਲਰ ਹੈ ਮਹਿਰੂਨ, ਇੱਕ ਮਸਟਰਡ ਕਲਰ, ਇਹਦੇ ਤੁਹਾਨੂੰ ਦੋ ਸੂਟ ਮਿਲ ਜਾਣਗੇ ਆਹ ਵਾਲੇ, ਤੇ ਇੱਕ ਔਰੇਂਜ ਕਲਰ ਹੈ, ਹਨਾ। ਤੇ ਇਹ ਲੋਹੜੀ ਤੱਕ ਫਿਰ ਤੁਹਾਨੂੰ ਪਤਾ ਲੋਹੜੀ ਤੋਂ ਬਾਅਦ ਠੰਡ ਘਟ ਜਾਣੀ ਹੈ ਤੇ ਨਵਾਂ ਸਟਾਕ ਆਏਗਾ, ਫਿਰ ਵੀਡੀਓ ਬਣਾਵਾਂਗੇ। ਇਹ ਆਪਣੇ ਕੋਲ ਅਵੇਲੇਬਲ ਨੇ, ਠੀਕ ਹੈ। ਇੱਧਰ ਪਸ਼ਮੀਨੇ ਦਾ ਇੱਕ ਆਹ ਕਲਰ, ਇੱਕ ਆਹ ਕਲਰ, ਬਹੁਤ ਸੋਹਣੇ ਸੂਟ ਨੇ ਜੀ, ਬਹੁਤ ਸੋਹਣੇ ਪ੍ਰਿੰਟ ਨੇ, ਮੈਂ ਵੀਡੀਓ ਪਾ ਰੱਖੀ। ਇੱਕ ਆਹ।
ਸੌਫਟ ਜਿਹੇ ਵੀ ਲੱਗ ਰਹੇ ਨੇ।
ਇੱਕ ਆਹ, ਇਹ ਤਿੰਨੇ ਸੇਮ ਡਿਜ਼ਾਈਨ ਦੇ ਨੇ। ਇਹ ਤਿੰਨ ਸੂਟ ਨੇ ਆਪਣੇ ਕੋਲ, ਠੀਕ ਹੈ। ਇਹ ਵਾਲੇ ਦੋ ਨੇ। ਤੇ ਜੇ ਵੀ ਮੇਰੀ ਭੈਣ ਨੂੰ ਚਾਹੀਦੇ, ਤੁਸੀਂ WhatsApp ਤੇ ਮੈਸੇਜ ਕਰ ਦਿਓ। ਆਪਣਾ ਨੰਬਰ ਹੈਗਾ ਬੁਟੀਕ ਵਾਲਾ 98147 90283, ਹਨਾ।
90200।
ਆਪਾਂ ਫਿਰ ਲੋਹੜੀ ਤੋਂ ਬਾਅਦ ਨਵਾਂ ਸਟਾਕ ਲੈ ਕੇ ਆਵਾਂਗੇ ਤੇ ਹੁਣ ਇਹ ਸਟਾਕ ਆਪਾਂ ਨੇ ਖਤਮ ਕਰਨਾ। ਤੇ ਹਜੇ ਆਪਾਂ ਵੀਡੀਓ ਵੀ ਨਹੀਂ ਪਾਈਆਂ ਕਿਉਂਕਿ ਕੁਝ ਬਿਜ਼ੀ ਚੱਲ ਰਹੀ ਤੇ ਵੀਡੀਓ ਵੀ ਨਹੀਂ ਪਾਈਆਂ ਹੈਗੀਆਂ। ਦਮਨ, ਇੱਕ ਦਿਨ ਪੋਚੇ ਨਹੀਂ ਲਾਏ ਤੇ ਘਰ ਦਾ ਹਾਲ ਤੇਰਾ ਕੀ ਬਣਿਆ ਪਿਆ।
ਨਹੀਂ ਆ ਬਸ ਫਿਰ ਗੰਦ ਘੱਟ ਪੈਂਦਾ ਕਿਤੇ।
ਹਾਂ, ਅਜੇ ਤਾਂ ਆਪਣੇ ਘਰੇ ਇੰਨਾ ਹੈ ਨਹੀਂ ਆਵਾਜਾਈ, ਜੇ ਆਵਾਜਾਈ ਹੋਏ ਤੇ ਫੇਰ।
ਹੋਰ।
ਫੇਰ ਕੀ ਬਣੇ?
ਯਾਰ, ਖਜਲਾ ਨਹੀਂ ਮਿਲਦਾ ਮੰਮਾ ਸੰਗਰੂਰ ਤੋਂ।
ਉਹ ਉੱਥੋਂ ਹੀ ਮਿਲਣਾ ਪੁੱਤ, ਫਤਿਹਗੜ੍ਹ ਸਾਹਿਬ ਤੋਂ, ਜਿਹੜੀ ਯੂਪੀ ਦੀ ਮਠਿਆਈ। ਕਮੈਂਟ ਵੀ ਆਏ ਹਨ ਆਪਣੇ ਬਟਾਲੇ ਤੋਂ ਭੈਣ, ਉਹ ਕਹਿੰਦੇ ਸਾਡੇ ਵੱਲ ਕਹਿੰਦੇ ਨੇ ਪਾਥੀ ਕਹਿੰਦੇ। ਅਸੀਂ ਵੀ ਮੰਮੀ ਹੋਰੀ ਪਹਿਲਾਂ ਪਾਥੀ ਕਹਿੰਦੇ ਹੁੰਦੇ ਸੀ। ਯੂਪੀ ਦੀ ਮਠਿਆਈ, ਖਜਲਾ, ਦੋ ਤਿੰਨ ਨਾਂ ਨੇ ਉਸ ਮਠਿਆਈ ਦੇ। ਉਹ ਅਮਨ ਹੋਰੀ ਲੈ ਕੇ ਆਏ ਹਨ ਸਾਡੇ ਲਈ ਦੋ ਪੀਸ ਤੇ ਅਸੀਂ ਮੁਕਾ ਵੀ ਛੱਡੇ ਨੇ।
ਉਹੀ ਰਹਿ ਗਿਆ, ਇੱਕ ਇੰਨਾ ਕੁ ਪੀਸ ਰਹਿ ਗਿਆ, ਮੈਨੂੰ ਹੁਣ ਬੜਾ ਪਛਤਾਵਾ ਲੱਗ ਰਿਹਾ।
ਇੱਕ ਗੁੜ ਵਾਲਾ ਸੀ, ਇੱਕ ਖੰਡ ਵਾਲਾ ਸੀ, ਹਨਾ?
ਖੰਡ ਵਾਲੇ ਵਧੀਆ ਹੁੰਦੇ ਨੇ, ਗੁੜ ਵਾਲੇ ਬਾਕੀ ਮੈਂ ਕਦੇ ਖਾ ਕੇ ਨਹੀਂ ਦੇਖੇ।
ਆਇਆ ਤਾਂ ਹੈਗਾ ਸੀ ਵਿੱਚ, ਖਾਧਾ ਪਤਾ ਨਹੀਂ।
ਹੈਂ?
ਹੋਰ ਮੈਨੂੰ ਪਤਾ ਹੀ ਨਹੀਂ ਲੱਗਾ ਦਮਨ ਨੂੰ। ਖਾ ਕੇ ਦਮਨ ਤੇ ਕਹਿੰਦੀ ਗੁੜ ਵਾਲਾ ਨਹੀਂ ਵਧੀਆ ਹੁੰਦਾ।
ਨਹੀਂ, ਮੈਂ ਖਾਧਾ, ਮੈਨੂੰ ਯਾਦ ਨਹੀਂ ਹੈ ਨਾ ਟੇਸਟ।
ਖਾ ਪੀ ਕੇ ਆਰਾਮ ਕਰ ਛੱਡਿਆ ਤੂੰ ਤਾਂ, ਹੈਂ। ਮੈਂ ਕਹਿੰਦੀ ਧੁੱਪ ਨਿਕਲੇ ਤੇ ਕੋਈ ਕੰਮ ਕਾਰ ਕਰੀਏ।
ਬਾਹਰ ਬੈਠਣ ਦਾ ਦਿਲ ਕਰਦਾ ਹੈ, ਸੰਤਰੇ ਖਾਣ ਦਾ, ਸੰਤਰੇ ਦਾ ਜੂਸ ਪੀਣ ਦਾ, ਉਹ ਮੌਸਮ ਹੀ ਨਹੀਂ ਆ ਰਿਹਾ ਧੁੱਪ ਵਾਲਾ।
ਜਿਹੜਾ ਤੇ ਠੰਡਾ ਫਰੂਟ ਸਰਦੀਆਂ 'ਚ ਆਉਂਦਾ, ਜਿਹੜਾ ਗਰਮ ਫਰੂਟ ਗਰਮੀਆਂ 'ਚ ਆਉਂਦਾ। ਅੰਬ ਆਉਣਗੇ ਗਰਮੀਆਂ 'ਚ, ਸੰਤਰੇ ਆਉਂਦੇ ਸਿਆਲ 'ਚ। ਸੰਤਰੇ ਠੰਡੇ ਹੁੰਦੇ ਨੇ। ਹੁਣ ਤਾਂ ਇਸ ਵਾਰ ਤਾਂ ਸੰਤਰੇ ਖਾਧੇ ਹੀ ਨਹੀਂ।
ਸਹੀ ਗੱਲ ਹੈ, ਜਮਾ ਵੀ ਨਹੀਂ ਖਾਧੇ ਮੈਂ ਤਾਂ।
ਹੋਰ ਇਸ ਵਾਰ ਤਾਂ ਖਾਧੇ ਹੀ ਨਹੀਂ ਹੈਗੇ।
ਕਲਾਸ 'ਚ ਵੀ ਕੁੜੀਆਂ ਆਫਰ ਕਰਦੀਆਂ ਸੀ, ਬਟ ਖੱਟੇ ਖੱਟੇ ਜਿਹੇ ਹੁੰਦੇ ਸੀਗੇ।
ਅੱਛਾ, ਆਹ
ਮੈਂ ਖਾਂਦੀ ਨਹੀਂ ਸੀ।
ਤੇ 5 ਤਰੀਕ ਨੂੰ ਆ ਰਹੇ ਹਾਂ ਜੀ ਅਸੀਂ ਬਠਿੰਡੇ। ਤੇ ਜੇ ਅਸੀਂ ਮੇਰੇ ਭੈਣ ਭਰਾ ਨੇ ਮਿਲਣਾ ਹੋਵੇ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਲਿਓ ਬੁਟੀਕ ਵਾਲੇ ਤੇ। ਤੇ ਜੇ ਆਪਾਂ ਕੋਲ ਟਾਈਮ ਹੋਇਆ ਤਾਂ ਆਪਾਂ ਜ਼ਰੂਰ ਮਿਲਾਂਗੇ। ਸਾਨੂੰ ਕੰਮ ਹੈ ਉੱਥੇ ਕੋਈ, ਅਸੀਂ ਆਉਣਾ ਹੈ। ਕਿਹੜਾ ਸਕੂਲ ਹੈ ਦਮਨ?
Law drama.
Law drama school ਦੇ ਵਿੱਚ ਆਉਣਾ ਸੀ, ਉੱਥੇ ਕੰਮ ਹੈ ਸਾਡਾ ਕੋਈ। ਤੇ 5 ਤਰੀਕ ਨੂੰ ਪਹੁੰਚਾਂਗੇ ਜੀ ਸਵੇਰੇ 10, 10:30 ਵਜੇ ਅਸੀਂ ਪਹੁੰਚਾਂਗੇ। ਆਹ ਦੇਖੋ ਜੀ। ਪੋਚੇ ਸੁੱਕਣੇ ਨੇ। ਤੇ ਆਪਣਾ ਪੰਜਾਬੀ ਪਹਿਰਾਵਾ ਚੈਨਲ ਹੈ ਜੀ, ਉਹਨੂੰ ਜ਼ਰੂਰ ਜਾ ਕੇ ਸਬਸਕ੍ਰਾਈਬ ਕਰਿਓ। ਪੱਖਾ ਬੰਦ ਕਰੋ, ਪੱਖੇ ਨਾਲ ਸੁਣਦਾ ਨਹੀਂ ਹੈਗਾ। ਤੇ ਆਪਣਾ ਬੁਟੀਕ ਵਾਲਾ ਚੈਨਲ ਹੈਗਾ ਜੀ ਪੰਜਾਬੀ ਪਹਿਰਾਵਾ, ਤੇ ਜ਼ਰੂਰ ਜਾ ਕੇ ਸਬਸਕ੍ਰਾਈਬ ਕਰਿਓ। ਤੇ ਠੀਕ ਹੈ, ਬਾਸੀ ਫੈਮਿਲੀ ਤੇ ਵੀਡੀਓ ਦੇਖਿਆ ਕਰੋ, ਬਹੁਤ ਸੋਹਣੇ ਵਲੌਗ ਪਾਉਂਦੇ ਆ ਜੀ ਆਪਾਂ, ਫੈਮਿਲੀ ਵਲੌਗ ਹੁੰਦੇ ਨੇ, ਜ਼ਰੂਰ ਜਾ ਕੇ ਦੇਖਿਆ ਕਰੋ। ਬਾਕੀ ਸਭ ਦੀ ਆਪੋ ਆਪਣੀ ਪਸੰਦ ਹੁੰਦੀ, ਕੁਝ ਕੁ ਲੋਕ ਸਵਾਦ ਭਾਲਦੇ ਨੇ, ਵੀਡੀਓ 'ਚ ਆਹ ਚੀਜ਼ ਨਹੀਂ ਹੈਗੀ, ਵੀਡੀਓ 'ਚ ਆਹ ਚੀਜ਼ ਨਹੀਂ ਹੈਗੀ ਜੀ। ਫੈਮਿਲੀ ਵਲੌਗ ਨੇ, ਤੁਸੀਂ ਆਪਣੀ ਫੈਮਿਲੀ 'ਚ ਬਹਿ ਕੇ ਦੇਖ ਸਕਦੇ ਹੋ ਤੇ ਵਧੀਆ ਲੱਗਦੇ ਨੇ ਹਨਾ। ਅਸੀਂ ਵੀ ਵੇਖਦੇ ਹਾਂ ਫੈਮਿਲੀ ਵਾਲੇ ਵਲੌਗ ਤੇ ਬੜੇ ਵਧੀਆ ਲੱਗਦੇ ਨੇ, ਤੁਸੀਂ ਵੀ ਜ਼ਰੂਰ ਦੇਖਿਆ ਕਰੋ। ਲਿਆ ਦੇ ਮੈਂ ਇੱਧਰੋਂ ਮੈਂ ਲਾਤਾ, ਹੁਣ ਮੈਂ 10 ਮਿੰਟ ਰੱਖ।
ਕਦੇ ਨੋਟਿਸ ਕਰਿਆ ਕਰੋ ਕਿ ਲੋਕਾਂ ਦਾ ਇੰਟਰਸਟ ਪਤਾ ਕਿਹਦੇ 'ਚ ਹੁੰਦਾ ਕਿ ਜਦੋਂ ਲੋਕ ਜਿਵੇਂ ਮਤਲਬ ਕਿ ਵਲੌਗਰ ਕੁਛ ਨੈਗੇਟਿਵ ਪਾਉਂਦੇ ਨੇ ਕਿ ਇਹ ਐਵੇਂ ਹੋ ਗਿਆ, ਇਹ ਹੋ ਗਿਆ, ਤੇ ਉਹ ਜੇ ਕੋਈ ਇੰਟਰਸਟਿੰਗ ਵੀਡੀਓ ਹੋਵੇ ਉਹ ਕੋਈ ਨਹੀਂ ਵੇਂਹਦਾ।
ਉਹ ਕੋਈ ਨਹੀਂ ਵੇਂਹਦਾ। ਹੁਣ ਮੈਂ ਰੋਟੀ 2 ਮਿੰਟ ਬਣਾ ਕੇ ਦੇਣੀ ਆ, ਜਿੰਨਾ ਚਿਰ ਪੋਚਾ ਨਹੀਂ ਨਾ ਸੁੱਕਦਾ।
ਠੀਕ ਹੈ।
ਬਾਹਰ ਆ ਜਾ, ਹੁਣੇ ਹੀ ਆ ਜਾ, ਫਿਰ ਪੈਰ ਸੁੱਕਣਗੇ। ਚੱਲ ਛੇਤੀ ਚੱਲ।
ਖੜ ਜਾ।
ਬਾਹਰ ਦੇਖ ਧੁੱਪ ਨਿਕਲੀ ਕਿ ਨਹੀਂ।
ਧੁੱਪ ਤਾਂ ਆਈ ਨਹੀਂ, ਧੁੱਪ ਤਾਂ ਆਈ ਨਹੀਂ ਗੀ, ਖਾਲੀ ਹੈ ਸਭ।
ਕੱਪੜੇ ਆਪਣੇ ਕੱਲ੍ਹ ਵਾਲੇ ਨਹੀਂ ਸੁੱਕੇ।
ਮੈਂ ਇੰਨੀ ਹੋਮਲੈਸ ਲੱਗ ਰਹੀ ਆ ਨਾ ਸੱਚੀ।
ਕਿਉਂ? ਕੀ ਹੋ ਗਿਆ? ਕਬੂਤਰ ਆ ਗਏ।
ਕਬੂਤਰ ਆ ਗਿਆ।
ਹੋਮਲੈਸ ਕਿਉਂ ਲੱਗਦਾ?
ਔਰ ਮੇਰਾ ਝਾਟਾ ਦੇਖੋ।
ਅੱਜ ਸਵੇਰ ਦਾ ਦਮਨ ਨਹਾਤਾ ਨਹੀਂ ਧੋਤਾ ਨਹੀਂ, ਬਸ ਚਾਹ ਪੀ ਕੇ ਪੜਨ ਬੈਠਾ ਹੈ ਤਾਂ ਲੱਗਦਾ। ਆਹ ਵਿਚਾਰੀ ਛਤਰੀ ਨਹੀਂ ਠੀਕ ਕਰਾਈ ਦੀ ਸਾਡੇ ਕੋਲ।
ਸੋ ਗਾਇਜ਼, ਕਾਫੀ ਦਿਨਾਂ ਤੋਂ ਕਮੈਂਟ ਆ ਰਿਹਾ ਸੀ ਮੰਮਾ ਨੂੰ ਕਿ ਦੋ ਗੁੱਤਾਂ ਕਰੋ, ਤੇ ਮੰਮਾ ਨੇ ਮੇਰੀਆਂ ਦੋ ਗੁੱਤਾਂ ਕਰਤੀਆਂ।
ਮੇਰਾ ਨਿੱਕਾ ਜਿਹਾ ਕਾਕਾ ਲੱਗ ਰਿਹਾ, ਦੇਖੋ ਨਿੱਕਾ ਜਿਹਾ ਕਾਕਾ ਲੱਗਦਾ ਪਿਆ ਨਾ, ਸੋਹਣਾ ਜਿਹਾ ਹਨਾ।
ਦੀਦੀ ਕਹਿੰਦੀ ਜਿਵੇਂ ਆਂਟੀ ਦੇ ਦੋ ਗੁੱਤਾਂ ਕੀਤੀਆਂ ਹੁੰਦੀਆਂ।
ਨਹੀਂ, ਬਹੁਤ ਸੋਹਣਾ ਲੱਗਦਾ ਮੇਰਾ ਪੁੱਤ।
ਤੇ ਹੈਗੀ ਮੇਰੀ ਨਿਊ ਲੁੱਕ।
ਤੇਲ ਵੀ ਖਾਸਾ ਲੱਗ ਗਿਆ ਦਮਨ।
ਤੇਲ ਇੰਨਾ ਖਾਸਾ ਲਾਤਾ, ਮੇਰਾ ਮੱਥਾ ਵੀ ਚੋਪੜਤਾ ਮੰਮਾ ਨੇ।
ਮੈਂ ਕਿਹਾ ਚੱਲ ਛੁੱਟੀਆਂ ਨੇ, ਕੋਈ ਨਾ ਘਰੇ ਹੀ ਆ ਤੂੰ, 2 ਦਿਨ ਰੁਕ ਕੇ ਧੋ ਲਈ।
ਕਮੈਂਟ ਕਰਕੇ ਦੱਸਿਓ ਮੇਰੀ ਦੋ ਗੁੱਤਾਂ ਕਿਵੇਂ ਦੀਆਂ ਲੱਗਦੀਆਂ ਨੇ। ਤੇ ਅੱਗੇ ਤੋਂ ਬਾਅਦ ਮੈਂ ਨਹੀਂ ਕਰੂੰਗੀ। ਵਧੀਆ ਨਹੀਂ ਲੱਗ ਰਹੀਆਂ, ਵਾਲ ਵੀ ਛੋਟੇ ਨੇ ਨਾ।
ਨਹੀਂ ਨਹੀਂ, ਵਾਲ ਹੋ ਜਾਣੇ ਵੱਡੇ।
ਮੰਮਾ ਉੱਧਰ ਮੇਰੇ ਲਈ ਬਣਾ ਰਹੇ ਨੇ ਰੋਟੀ।
ਪਹਿਲਾਂ ਸਵੇਰੇ ਅਸੀਂ ਖਾ ਲਈ ਹੈ ਦਮਨ ਦੀ, ਹੁਣ ਦਮਨ ਕਹਿੰਦੀ ਮੇਰੇ ਲਈ ਮੱਕੀ ਦੀ ਬਣਾ ਕੇ ਦਿਓ।
ਮੱਕੀ ਦੀ। ਦੇਖੋ, ਪਹਿਲਾਂ ਆਪ ਖਾ ਲੈਂਦੇ ਨੇ ਮੈਨੂੰ ਜਦੋਂ।
ਫਿਰ ਉਦੋਂ ਤੁਸੀਂ ਚਾਹ ਪੀਤੀ ਸੀ ਪੁੱਤ, ਚਾਹ ਪੀਤੀ ਸੀ ਤੇ ਚਾਹ ਦੇ ਨਾਲ ਰੋਟੀ ਕਿੱਥੇ? ਤੂੰ ਕਹਿ ਰਹੀ ਮੈਂ ਨਾ ਪਹਿਲਾਂ ਚਾਹ ਪੀਣੀ ਫਿਰ ਰੋਟੀ ਖਾਊਂਗੀ। ਆਟਾ ਗਰਮ ਪਾਣੀ ਨਾਲ ਗੁੰਨਿਆ, ਮੈਂ ਸਵੇਰੇ ਵੀ ਦੱਸਿਆ ਸੀ।
ਕਿੰਨਾ ਸੌਫਟ ਗੁੱਜਿਆ ਜਾਂਦਾ ਨਾ ਇਹ। ਠੰਡ ਬਹੁਤ ਹੋ ਰਹੀ ਹੈ ਗਾਇਸ, ਠੰਡ।
ਠੰਡ ਬਹੁਤ ਆ, ਸੂਰਜ ਨਿਕਲ ਰਿਹਾ। ਲਓ ਦਮਨ, ਸਾਗ ਕਰ ਗਰਮ।
ਲਿਓ ਮੈਂ ਸਾਗ ਗਰਮ ਕਰਾਂ, ਕਿਉਂਕਿ ਰੋਟੀ ਵੀ ਮੈਂ ਹੀ ਖਾਣੀ ਹੈ।
ਕਿਉਂਕਿ
ਇੱਕ ਵਾਰ 'ਚ ਚੱਲ ਪਿਆ।
ਆ ਜਿਹੜਾ ਬੰਦਾ ਸਵੇਰੇ ਹੁੰਮ ਹੁਮਾ ਕੇ ਆਫਿਸ ਪਹੁੰਚਿਆ ਸੀ, ਉੱਥੇ ਅੰਦਰ ਆ ਗਏ ਕਿਸਾਨ ਅੰਦੋਲਨ ਵਾਲੇ ਆ ਗਏ।
ਕਿਸਾਨ।
ਕਿਸਾਨ ਨਹੀਂ, ਕਿਸਾਨ ਅੰਦੋਲਨ ਵਾਲੇ ਆ ਗਏ ਭਰਾ ਸਾਡੇ। ਵਧੀਆ ਕੀਤਾ ਉਹਨਾਂ ਨੇ। ਮੈਂ ਤਾਂ ਕਹਿੰਦੀ ਹਾਂ ਸਵਾਰ ਕੇ ਚਲੋ ਨਾ ਤੁਹਾਡੇ ਕਰਦੇ ਕਿ ਤੁਸੀਂ, ਤੁਹਾਨੂੰ ਚੈਨ ਨਹੀਂ ਹੈਗਾ।
ਨਹੀਂ, ਕਹਿੰਦਾ ਤੁਸੀਂ ਬਾਈ ਖੋਲੀ ਬੈਠੇ ਹੋ।
ਹਾਂ ਤੇ ਸਹੀ ਗੱਲ ਹੈ।
ਕਹਿੰਦਾ ਤੁਹਾਨੂੰ ਪਤਾ ਨਹੀਂ ਸੀਗਾ? ਮੈਂ ਕਿਹਾ ਪਤਾ ਸੀ ਬਾਈ, ਮੈਂ ਇੱਥੇ ਸ਼ਟਰ ਲਾ ਕੇ ਬੈਠੇ ਸੀਗੇ।
ਸ਼ਟਰ ਲਾ ਕੇ ਬੈਠੇ।
ਕਹਿੰਦਾ ਨਹੀਂ ਬਾਈ, ਇੱਦਾਂ ਨਾ ਬੈਠੋ ਯਾਰ, ਸਾਡਾ ਸਾਥ ਦਿਓ।
ਵਧੀਆ।
ਮੈਂ ਕਿਹਾ ਚਲੋ ਅਸੀਂ ਤਾਂ ਹੁਣ ਚੱਲੇ ਆ।
ਨਹੀਂ ਨਹੀਂ, ਕਿ ਅਸੀਂ ਤਾਂ ਤੁਹਾਡੇ ਨਾਲ ਹੀ ਆ, ਅਸੀਂ ਤਾਂ ਤੁਹਾਡੇ ਨਾਲ ਹੀ ਹਾਂ।
ਆਪਾਂ ਨੇ ਮਿੰਟ ਮਾਰਿਆ ਉੱਥੋਂ ਜਾਣ ਲੱਗੇ।
ਸਹੀ ਗੱਲ ਹੈ, ਸਾਥ ਦੋ ਸਾਡਾ, ਅਸੀਂ ਇੰਨਾ ਜਦੋਜਹਿਦ ਨਾਲ।
ਉਹੀ ਤਾਂ ਗੱਲ ਹੈ।
ਸਾਥ ਪੁੱਤ, ਆਪਾਂ ਸਾਥ ਦੇਣ ਨੂੰ ਤਿਆਰ ਆ, ਕੰਪਨੀ ਥੋੜ੍ਹੀ ਦੇਣ ਨੂੰ ਤਿਆਰ ਹੈ।
ਕੰਪਨੀਆਂ ਨੂੰ, ਕੰਪਨੀ ਨੂੰ ਨੀ ਨਾ ਕੋਈ ਮਤਲਬ, ਆਪਾਂ ਤਾਂ ਤੁਹਾਡੇ ਨਾਲ ਹੀ ਆ, ਇਹੋ ਜਿਹੀ ਕੋਈ ਗੱਲ ਨਹੀਂ। ਪਰ ਮੈਂ ਤਾਂ ਸਵੇਰੇ ਹੀ ਕਹਿ ਰਹੀ ਸੀ, ਮੈਂ ਗਲਤ ਗੱਲ ਹੈ ਹਨਾ, ਜਦੋਂ 4 ਘੰਟੇ ਲਈ ਬੰਦ ਕੀਤਾ, 4 ਘੰਟੇ ਲਈ ਥੋੜਾ ਸਬਰ ਕਰ ਲਓ, ਕੁਛ ਨਹੀਂ ਕਿਤੇ ਕੰਪਨੀ ਡੁੱਬ ਚੱਲੀ। ਤੇ ਹੁਣ ਘਰੇ ਆ ਗਏ ਨੇ, ਉੱਥੋਂ ਚੰਗਾ ਭਜਾਇਆ ਉਹਨਾਂ ਨੇ। ਮੈਂ ਤਾਂ ਕਹਿੰਦੀ ਹਾਂ ਫੜ ਲੈਂਦੇ ਉੱਥੋਂ ਬਸ
ਲਾਠੀ ਚਾਰਜ ਤਾਂ ਨਹੀਂ ਕੀਤਾ ਬਾਬਾ?
ਨਾ ਨਾ,
ਕਰ ਰੇਲ ਬਣਾਦੇ ਤੁਹਾਡੇ ਸਾਰੇ ਆਫਿਸ ਵਾਲਿਆਂ ਦੀ, ਜਿਨ੍ਹਾਂ ਨੇ ਦਫ਼ਤਰ ਖੋਲ ਕੇ ਬੈਠੇ ਜਿਹੜੇ।
ਮਿੰਟ ਸਾਰੇ ਦਫ਼ਤਰ ਬੰਦ ਕਰਾਤਾ, ਰਿਲਾਇੰਸ ਸੌਦਾ ਆਫਿਸ ਉਹ ਵੀ ਬੰਦ ਕਰਾਤਾ।
ਉਹ ਵੀ ਖੁੱਲਾ ਸੀ। ਹਾਂ, 4 ਘੰਟੇ ਲਈ ਹੈ। ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਹਾਂ, ਆਪਾਂ ਨੂੰ ਨਹੀਂ ਪਤਾ।
4 ਘੰਟੇ ਸਵੇਰੇ 9 ਵਜੇ ਤੋਂ 4 ਘੰਟੇ ਬਾਅਦ ਭਾਵੇਂ ਫੇਰ ਉਹ ਫੋਨ ਆ ਜਾਏ ਤੁਹਾਨੂੰ ਕਿ ਆ ਜਾਓ, ਹਨਾ?
ਨਹੀਂ, ਹੁਣ ਨਹੀਂ ਆਉਂਦਾ।
ਨਹੀਂ ਮਤਲਬ ਨਹੀਂ।
ਮੈਂ ਤਾਂ ਉਹਨੂੰ ਵੀ ਕਹਿਤਾ ਆਫਿਸ ਆਉਣਾ, ਘਰੋਂ ਬਹਿ ਕੇ ਕਰ ਲਓ।
ਅੱਛਾ, ਇਹ ਵੀ ਹੈ ਨਾ, ਘਰੋਂ ਬਹਿ ਕੇ ਕਰ ਲਓ।
ਪਹਿਲਾਂ ਹੀ ਕਹਿ ਦਿੰਦੇ, ਕੰਮ ਹੀ ਕਰਨਾ, ਜਿੱਥੇ ਮਰਜ਼ੀ ਬਹਿ ਕੇ ਕਰ ਲਓ।
ਮੈਂ ਤਾਂ ਕਿਹਾ ਕਿਤੇ ਪੱਕਾ ਹੀ ਛੁੱਟੀ ਹੈ, ਕਹਿੰਦੇ ਘਰੇ ਬਹਿ ਕੇ ਕਰ ਲਓ। ਚਲੋ ਕਰੋ ਫਿਰ।
ਹੈਂ?
ਤੁਸੀਂ ਨਾ ਘਰੇ ਆਉਣ ਦੀ ਲੋੜ ਹੀ ਨਹੀਂ ਹੈਗੀ, ਮੇਰੇ ਨਾਲ ਲੜਾਈ ਹੋਣੀ ਹੁੰਦੀ ਤੁਹਾਡੀ। ਗੱਲ ਤਾਂ ਸਿੱਧੀ ਆਉਂਦੀ ਨਹੀਂ ਤੁਹਾਨੂੰ ਕੋਈ, ਪੁੱਠੀਆਂ ਗੱਲਾਂ ਆਉਂਦੀਆਂ ਨੇ।
ਇੱਧਰ ਕੀ ਦੇਖ ਰਹੇ ਹੋ?
ਹਾਂ, ਇੱਧਰ ਦੇਖ, ਹੁਣ ਡਰਾਮਾ ਕਰਨਾ ਨਾ ਇੱਧਰ ਦੇਖ ਕੇ ਕੈਮਰੇ ਵੱਲ।
ਡਰਾਮਾ ਕੀ ਹੁੰਦਾ?
ਡਰਾਮਾ ਕਰਨਾ, ਫਿਰ ਆ ਕੇ ਦੱਸਣਾ ਕਿ ਮੈਂ ਸੱਚਾ ਵਾਂ। ਕੱਲ ਬਥੇਰੇ ਕਮੈਂਟ ਆਏ, ਹਾਂ ਵੀਰ ਜੀ ਸਹੀ ਕਹਿ ਰਹੇ ਨੇ, ਵੀਰ ਜੀ ਸਹੀ ਕਹਿ ਰਹੇ। ਵੀਰ ਜੀ ਪੁੱਠੀ ਗੱਲ ਵੀ ਕਹਿਣਗੇ ਸਹੀ ਹੁੰਦੀ ਹੈ।
ਇੱਕ ਸੀਰੀਅਸ ਮੈਟਰ ਆਇਆ ਮੋਗੇ ਦੇ ਵਿੱਚ ਨਾ, ਕੋਈ ਪਿੰਡ ਦੇ ਵਿੱਚ ਚਾਰ ਜਿਹੜੇ ਸੀਗੇ ਭਈਏ, ਉਹ ਫੜ ਰੱਖੇ ਸੀਗੇ ਤੇ ਉਹਨਾਂ ਨੂੰ ਬਹੁਤ
11-11 ਸਾਲ ਦੇ ਵਿਚਾਰੇ ਆਏ ਹੋਏ ਤੇ ਅੱਜ ਉਹ ਬੁੱਢੇ ਹੋ ਗਏ ਨੇ ਵਿਚਾਰੇ।
ਇਹੋ ਜਿਹੇ ਲੋਕ ਘਟੀਆ ਲੋਕ ਹੁੰਦੇ ਨੇ ਇਹੋ ਜਿਹੇ ਜਿਹੜੇ ਰੱਖਦੇ ਨੇ।
ਇਹ ਮੋਗੇ ਨਹੀਂ ਇਕੱਲੇ, ਪਤਾ ਨਹੀਂ ਉਧਰ ਦੀ ਸਾਈਡ, ਅੰਮ੍ਰਿਤਸਰ, ਗੁਰਦਾਸਪੁਰ ਸਾਈਡ, ਪਠਾਨਕੋਟ ਸਾਈਡ ਤਾਂ ਇੰਨੇ ਕੁ ਕੇਸ ਆ ਰਹੇ ਨੇ, ਇੰਨੇ ਕੁ ਜ਼ਿਆਦਾ ਕੇਸ ਆ ਰਹੇ ਨੇ ਨਾ ਇਹ।
ਮੈਂ ਤਾਂ ਇਹ ਸੋਚ ਰਿਹਾ ਵੀ ਹੁਣ ਜਿਹੜੇ ਅੱਜ ਉਹ ਛੁਡਾ ਕੇ ਲੈ ਗਏ, ਹੁਣ ਚਾਰ ਬੰਦਿਆਂ ਦਾ ਕੰਮ ਕੌਣ ਕਰੂਗਾ?
ਉਹਨਾਂ ਦੀ ਜਿਹੜੀ ਇੱਕ ਮਾਤਾ ਜੀ ਨੇ ਨਾ, ਉਹ ਇੰਨਾ ਕੁ ਰੂਡਲੀ ਬੋਲਦੇ ਪਏ ਨੇ, ਇੰਨਾ ਕੁ ਰੂਡਲੀ ਬੋਲਦੇ ਪਏ ਨੇ, ਜਿੰਨਾ ਵੀ ਕਹਿ ਦੋ, ਇਹੀ ਮਤਲਬ ਕਹਿ ਰਹੇ। ਉਹਨਾਂ ਨੂੰ ਹੁਣ ਇਹ ਟੈਨਸ਼ਨ ਹੋ ਗਈ ਕਿ ਉਹਨਾਂ ਦੀਆਂ 40 ਤੇ ਮੱਝਾਂ ਨੇ, 40 ਮੱਝਾਂ ਨੇ ਰੱਖੀਆਂ ਉਹਨਾਂ ਨੇ।
ਚਾਰ ਬੰਦੇ ਫ੍ਰੀ ਵਾਲੇ ਰੱਖੇ ਹੋਏ ਨੇ।
ਚਾਰ ਬੰਦੇ ਫ੍ਰੀ ਵਾਲੇ।
ਫਿਰ ਰੋਟੀ ਤੇ ਰੱਖੇ ਹੋਏ ਨੇ ਉਹਨਾਂ ਨੇ।
ਕਹਿੰਦੇ ਅਸੀਂ ਰੋਟੀ ਦਿੰਦੇ ਆ। ਉਹ ਕਹਿੰਦਾ ਕਿ ਰੋਟੀ ਜੇ ਦਿੰਦੇ ਹੋ ਵੀਰ ਬਹੁਤ ਵਧੀਆ। ਮੈਂ ਤਾਂ ਕਹਿੰਦੀ ਉਹਨਾਂ 'ਚ ਪੇਸ਼ੈਂਸ ਇੰਨੇ ਨੇ ਕਿ ਜਿਹੜੇ ਹਿਸਾਬ ਨਾਲ ਉਹ ਰੂਡਲੀ ਮਾਤਾ ਬੋਲਦੇ ਪਏ ਨੇ ਤੇ ਉਹ ਇੱਕ ਉਹਨਾਂ ਦਾ ਮੁੰਡਾ ਬੋਲਦਾ ਪਿਆ, ਤੇ ਪਤਾ ਨਹੀਂ ਸਾਡੇ ਵਰਗੇ ਹੁੰਦੇ ਤੇ ਡਾਂਗੋ ਸੋਟਾ ਹੋ ਜਾਂਦੇ ਹਨਾ, ਡਾਂਗਾ ਚੱਕੀਆਂ ਜਾਂਦੀਆਂ। ਉਹ ਵੀਰ ਇੰਨਾ ਕੁ ਮਤਲਬ ਪੇਸ਼ੈਂਸ ਨੇ, ਉਹ ਫਿਰ ਵੀ ਕਹਿ ਰਿਹਾ ਕਿ ਮਾਤਾ ਜੀ ਪਿਆਰ ਨਾਲ ਬੋਲੋ, ਤੁਸੀਂ ਸਤਿਕਾਰਯੋਗ ਹੋ। ਪਰ ਉਹ ਮਾਤਾ ਉਹ ਕਹਿੰਦੀ ਪਰੇ ਹੋ ਜਾ, ਮੈਂ ਮੂੰਹ ਤੇ ਚਪੇੜਾਂ ਮਾਰੂੰ ਤੇਰੇ ਤੇ, ਹਨਾ। ਕਿ ਲੋਕਾਂ ਨੇ ਰੱਬ ਨੂੰ ਛੱਡ ਛੱਡਿਆ, ਲੋਕੀ ਬਸ ਐਂ ਕਹਿੰਦੇ ਫ੍ਰੀ 'ਚ ਮਿਲ ਜੇ ਕੰਮ ਕਰਨ ਵਾਲਾ, ਕਿ ਅਗਲੇ 'ਚ ਵੀ ਜਾਨ
ਇਹੋ ਜਿਹੀ ਜਿਹੜੀ ਵੀਡੀਓਜ਼ ਆਪਾਂ ਦੇਖ ਲੈਂਦੇ ਹਾਂ, ਫਿਰ ਆਪਾਂ ਨੂੰ ਐ ਲੱਗਦਾ ਹੈ ਕਿ ਇਹ ਦੁਨੀਆ ਤੇ ਹਲੇ ਵੀ ਬਥੇਰੇ, ਦੁਨੀਆ ਬਹੁਤ ਹੀ ਗੰਦੀ ਤੋਂ ਗੰਦੀ ਤੁਰੀ ਫਿਰਦੀ ਹੈ।
ਬੈਠੀ ਹੈ। ਹਾਂ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਦੇਖੋ ਸਾਰੇ ਐਵੇਂ ਦੇ ਨਹੀਂ ਹੁੰਦੇ, ਪਰ ਹੁਣ ਆਪਾਂ ਇਹੋ ਜਿਹੇ ਕੇਸ ਦੇਖਦੇ ਹਾਂ। ਉਹ ਮੋਗੇ ਤੋਂ ਹਨ ਤੇ ਉਹਨਾਂ ਨੇ ਵੀਡੀਓ ਪਾਈ ਤੇ ਮੈਂ ਵੀਡੀਓ ਦੇਖੀ, 5 ਦਿਨ ਪੁਰਾਣੀ ਵੀਡੀਓ ਸੀ, ਅੱਜ ਹੀ ਵੀਡੀਓ ਮੈਂ ਦੇਖੀ ਹੈ। ਤੇ ਇੱਕ ਆਪਣੇ ਇੱਧਰ ਵੀ ਹੈਗੇ ਨੇ ਪਟਿਆਲੇ ਕੋਲ ਜਿਹੜੇ ਕਾਫੀ ਮਸ਼ਹੂਰ ਨੇ, ਲਚਕਾਣੀ ਵਾਲੇ, ਉਹ ਵੀ ਵੀਰ ਜੀ ਜਾਂਦੇ ਨੇ, ਉਹ ਵੀ ਐਵੇਂ ਫੜ ਕੇ ਲਿਆਉਂਦੇ ਨੇ।
ਲਚਕਾਣੀ ਵਾਲੇ।
ਤੇ ਆਪਾਂ ਤੇ ਇਹੀ ਕਹਿੰਦੇ ਆ ਜਿਹੜੇ ਸਾਡੇ ਭੈਣ ਭਰਾ ਹਨਾ, ਆਪਾਂ ਨਾ ਡਰਦੇ ਅੱਗੇ ਨਹੀਂ ਆਉਂਦੇ ਕਿ ਸਾਡਾ ਨਾਂ ਨਾ ਆ ਜਾਏ, ਸਾਡੀ ਇਹਨਾਂ ਨਾਲ ਵਿਗੜ ਜਾਣੀ ਹੈ, ਸਾਡੀ ਦੁਸ਼ਮਣੀ ਪੈ ਜਾਊਗੀ ਹਨਾ। ਫਿਰ ਉਹ ਗੱਲ ਆ ਜਾਂਦੀ ਕਿ ਜੇ ਕਿਤੇ ਵੇਖਦੇ ਹੋ ਇਹੋ ਜਿਹਾ ਹਨਾ ਅਤਿਆਚਾਰ ਹੁੰਦੇ ਆ ਤੇ ਜ਼ਰੂਰ ਦੱਸਿਆ ਕਰੋ। ਉਹਨਾਂ ਨੇ ਆਪਣੇ ਨੰਬਰ ਵੀ ਸ਼ੋਅ ਕੀਤੇ ਹੋਏ ਨੇ, ਸਾਰਾ ਕੁਝ ਦਿੱਤਾ ਹੋਇਆ ਕਿ ਜੇ ਤੁਹਾਨੂੰ ਕੋਈ ਬੱਚਾ ਜਾਂ ਕੋਈ ਬਜ਼ੁਰਗ ਜਿਨ੍ਹਾਂ ਨਾਲ ਸਹੀ ਨਹੀਂ ਹੋ ਰਿਹਾ ਤੇ ਉਸ ਚੀਜ਼ ਬਾਰੇ ਜ਼ਰੂਰ ਦੱਸੋ। ਪਰ ਆਪਾਂ ਲੋਕ ਕਹਿੰਦੇ ਨੇ ਨਾ ਜੀ ਅਸੀਂ ਕਾਹਨੂੰ ਦੁਸ਼ਮਣੀ ਪਾਣੀ ਉਹਨਾਂ ਨਾਲ, ਤੇ ਪਰ ਕਿਸੇ ਦੀ ਜ਼ਿੰਦਗੀ ਬਚ ਸਕਦੀ ਹੈ।
ਉਹ ਕੰਪੈਨ ਵਾਲੇ ਬਾਈ ਨੇ ਦੇਖ ਲਿਆ ਸੀਗਾ ਤੇ ਉਹ ਦੇਖਿਆ ਵੀ ਇਹਨਾਂ ਨਾਲ ਉਰੇ ਗਲਤ ਹੋ ਰਿਹਾ।
ਉਹਨੇ ਵਿਚਾਰੇ ਨੇ ਦੱਸਿਆ।
ਫਿਰ ਉਹ ਅੱਗੇ ਜਾ ਕੇ ਉਹ ਜਿਹੜੀ ਉਹ ਸੰਸਥਾ ਹੈ ਉਹਨਾਂ ਨਾਲ ਕੰਟੈਕਟ ਕੀਤਾ, ਫਿਰ ਉਹ ਗਏ ਤੇ ਉਹਨਾਂ ਨੂੰ ਛੁਡਾ ਕੇ ਲੈ ਗਏ ਨੇ ਹੁਣ।
ਉਹਨਾਂ ਨੂੰ ਕਹਿ ਰਹੇ ਨੇ, ਉਹਨਾਂ ਨੂੰ ਉਹਨਾਂ ਦਾ ਬਾਪੂ ਕਹਿ ਰਿਹਾ ਇਹ ਤਾਂ ਪਾਗਲ ਏ। ਉਹਨੇ ਸਾਰਾ ਆਪਣਾ ਐਡਰੈਸ ਦੱਸਿਆ, ਅਸੀਂ ਅੱਠ ਭੈਣ ਭਰਾ ਵਾਂ, ਮੈਂ ਫਲਾਣੇ ਬਿਹਾਰ ਦਾ ਰਹਿਣ ਵਾਲਾ ਵਾਂ, ਮੈਂ ਫਲਾਣੀ ਜਗ੍ਹਾ ਹਨਾ। ਇਹੋ ਜਿਹੀਆਂ ਵੀਡੀਓ ਮੈਂ ਪਹਿਲਾਂ ਵੀ ਵੇਖਦੀ ਹਾਂ, ਬੜਾ ਦੁੱਖ ਲੱਗਦਾ ਇਹ ਚੀਜ਼ਾਂ ਦੇਖ ਕੇ।
ਖਾਸ ਕਰਕੇ ਆਪਣੇ ਪੰਜਾਬੀਆਂ ਤੇ ਬਹੁਤ ਜ਼ਿਆਦਾ ਉਹ ਹੁੰਦਾ ਕਿ ਯਾਰ ਤੁਸੀਂ ਇਸ ਕਰਤੂਤ ਦੇ ਮਾਲਕ ਹੋ ਜਾਂ ਇਸ ਔਕਾਤ ਦੇ ਮਾਲਕ ਹੋ ਕਿ ਭਾਈ ਕਿਸੇ ਨੂੰ ਫ੍ਰੀ 'ਚ ਰੱਖੋ ਸਿਰਫ ਰੋਟੀ ਪਿੱਛੇ।
ਹਾਂ।
ਵੀ ਰੋਟੀ ਪਿੱਛੇ।
ਕਹਿੰਦੇ ਅਸੀਂ ਤਾਂ ਇਹੋ ਜਿਹੀ ਰੋਟੀ ਦੇ ਰਹੇ ਹਾਂ ਜੀ ਇਹਨੂੰ। ਦੇਖੋ, ਉਹ ਕਹਿੰਦਾ ਫਿਰ ਕਿ ਆਪਣੇ ਬੱਚੇ ਭੇਜੋ, ਮੈਂ ਰੋਟੀ ਦੇਣਾ, ਨਾ ਮੈਂ ਕੱਪੜੇ ਦੇਣੇ, ਨਾ ਮੈਂ ਕੋਈ ਉਹ ਦੇਣਾ, ਹੋਰ ਕੋਈ ਪੈਸਾ ਧੇਲਾ, ਸਿਰਫ ਮੈਂ ਰੋਟੀ ਦਊਂਗਾ ਦੋ ਟਾਈਮ ਦੀ। ਤੇ ਉਦੋਂ ਬਾਅਦ ਸ਼ਾਮ ਨੂੰ ਸੰਗਲ ਦਾ ਬੰਨ੍ਹ ਦੇਣਾ।
11 ਸਾਲ ਤੋਂ ਹੁਣ ਉਹ ਬੁੜਾ ਹੋ ਗਿਆ, ਹੋ ਸਕਦਾ 40-50 ਹਜ਼ਾਰ 50 ਸਾਲ ਉਹਦੀ ਉਮਰ ਟੱਪ ਗਈ ਹੋਵੇ ਉਹਨਾਂ ਕੋਲ ਲੱਗਿਆਂ ਨੂੰ, ਤੇ ਉਹਨੇ ਖੱਟਿਆ ਕੀ? ਸਿਰਫ ਰੋਟੀਆਂ, ਹੋਰ ਕੁਛ ਨਹੀਂ।
ਰੋਟੀ ਵੀ ਜੇ
ਰੋਟੀ ਤਾਂ ਉਹਨੂੰ, ਉਹ ਥੋੜ੍ਹਾ ਜਿਹਾ ਦਿਮਾਗ ਤੋਂ ਤੇਜ਼ ਵੀ ਸੀਗਾ। ਸਾਰਾ ਉਹਨੂੰ ਐਡਰੈਸ ਪਤਾ ਹੈ, ਉਹ ਭੱਜਣ ਦੀ ਕੋਸ਼ਿਸ਼ ਕਰਦਾ, ਉਹਨੂੰ ਸੰਗਲਾਂ ਨਾਲ ਬੰਨ੍ਹ ਕੇ ਦੇਖੋ ਰੱਖਿਆ ਹੋਇਆ, ਦੱਸੋ ਉਹਨੂੰ।
ਸੰਗਲ ਨਾਲ ਇਸ ਚੀਜ਼ ਤੇ ਜ਼ਰੂਰ ਕਮੈਂਟ ਵੀ ਕਰਿਓ ਤੇ ਇਸ ਚੀਜ਼ ਤੇ ਦੱਸਿਓ ਵੀ ਕਿ ਹਨਾ ਇਹ ਚੀਜ਼ 101% ਗਲਤ ਚੀਜ਼ ਆ ਇਹ, ਹਨਾ। ਤੇ ਜਿਹੜੇ ਭੈਣ ਭਰਾ, ਸਾਡੇ ਭਰਾ, ਸਾਡੀਆਂ ਮਾਤਾਵਾਂ, ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ ਇਹੋ ਜਿਹਾ ਕੰਮ ਕਰਦੀਆਂ, ਪਲੀਜ਼ ਨਾ ਕਰੋ। ਕਿਉਂਕਿ ਜਿਹੜੀ ਵੀਡੀਓ ਇਹ ਦੇਖੀ ਉਹਦੇ ਵਿੱਚ ਉਸ ਘਰ 'ਚ ਮਾਤਾ ਨੇ ਸਭ ਤੋਂ ਜ਼ਿਆਦਾ ਰੌਲਾ ਪਾ ਰੱਖਿਆ ਸੀ। ਮਾਤਾ ਨੂੰ ਉਹ ਕਹਿੰਦਾ ਹੀ ਰਿਹਾ ਹੱਥ ਜੋੜ ਕੇ ਕਿ ਮਾਤਾ ਜੀ ਤੁਸੀਂ ਨਾ ਬੋਲੋ, ਤੁਸੀਂ ਨਾ
ਮਾਤਾ ਜੀ ਨੂੰ ਟੈਨਸ਼ਨ ਪਈ ਸੀ ਵੀ ਹੁਣ ਕੰਮ ਕੌਣ ਕਰੂ?
ਕੰਮ ਕੌਣ ਕਰੂ?
ਕੰਮ ਤਾਂ ਕਰਦੇ ਨਹੀਂ ਸੀਗੇ ਉਹ।
ਉਹੀ ਹੈ ਨਾ।
40 ਮੱਝਾਂ, 40 ਮੱਝਾਂ ਸੀਗੀਆਂ।
40 ਮੱਝਾਂ ਕਹਿੰਦਾ।
40 ਮੱਝਾਂ।
ਕਿਹਾ ਵੀ ਹੈ, ਉਹਨਾਂ ਵੀਡੀਓ 'ਚ ਕਿਹਾ ਵੀ ਹੈ।
ਇੱਕ ਬੰਦੇ ਤੋਂ 10-10 ਮੱਝਾਂ ਦਾ ਕੰਮ ਸੰਭਾਉਂਦੇ ਹੋਣਗੇ, ਬਾਕੀ ਕੱਖ ਕੁੱਖ ਸਾਰਾ ਕੁਝ ਕੱਢ ਕੇ ਉੱਤੋਂ ਵੱਢ ਕੇ ਲਿਆਉਣਾ, ਉਹ ਅੱਡ।
ਉਲਟਾ ਉਹਨਾਂ ਉਹ ਕੰਪੈਨ ਵਾਲਾ ਵੀਰ ਉਹਨਾਂ ਦੀ ਜੀਰੀ ਵੱਢਣ ਆਇਆ, ਉਹਨੇ ਦੇਖਿਆ ਕਹਿੰਦੇ ਕਿ ਉਹ ਕੋਈ ਕੰਮ ਨਹੀਂ ਕਰ ਰਿਹਾ, ਤੇ ਉਹਨੂੰ ਦਾਤਰੀਆਂ ਨਾਲ, ਲੱਤਾਂ ਤੇ ਦਾਤਰੀਆਂ ਮਾਰੀਆਂ ਪੁੱਠੀਆਂ, ਦਾਤੀਆਂ ਨਾਲ ਕੁੱਟਿਆ। ਉਹ ਕਹਿੰਦਾ ਮੇਰੇ ਕੋਲ ਜਰਿਆ ਨਹੀਂ ਗਿਆ, ਮੈਂ ਜਾ ਕੇ ਦੱਸਤਾ। ਹੁਣ ਉਹ ਮਾਤਾ ਉਹਨੂੰ ਗਾਲਾਂ ਕੱਢਣ ਲੱਗੀ ਪਈ ਏ, ਇਹਦੀ ਕਰਤੂਤ ਏ, ਇਹਦੀ ਕਰਤੂਤ ਏ।
ਇਹਨੇ ਚੁਗਲੀ ਕੀਤੀ ਹੈ ਇਹਨੇ।
ਹਾਂ, ਇਹਨੇ ਚੁਗਲੀ, ਕਹਿੰਦੀ ਮੂੰਹ ਕਰ, ਉਹਨੇ ਨਾ ਰੁਮਾਲ ਨਾਲ ਮੂੰਹ ਬੰਨ੍ਹ ਰੱਖਿਆ ਸੀ ਬਾਈ ਨੇ, ਹਨਾ, ਤੇ ਉਹ ਵਿਚਾਰਾ ਫਿਰ ਵੀ ਉਹਨੇ ਚਲੋ ਮੂੰਹ ਖੋਲ੍ਹਤਾ, ਕਹਿੰਦਾ ਮੈਨੂੰ ਕੋਈ ਡਰ ਨਹੀਂ, ਮੈਂ ਕੋਈ ਗਲਤ ਨਹੀਂ ਕੀਤਾ। ਬਸ ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਨੂੰ ਮੱਤ ਬਖਸ਼ੇ, ਹਨਾ। ਕਿਸੇ ਦਾ ਬੱਚਾ ਰੱਖਣਾ, ਆਪਣਾ ਬੱਚਾ ਤੁਸੀਂ ਦੇਖੋ, ਮੈਂ ਨਹੀਂ ਅੱਧਾ ਘੰਟਾ ਘਰੇ ਨਾ ਆਏ ਤੇ ਸਾਡੇ ਰੰਗ ਉੱਡੇ ਹੁੰਦੇ ਹੈ।
ਇਹਨਾਂ ਲੋਕਾਂ ਨੂੰ ਆਪਣੀ ਥੂ ਥੂ ਕਰਾਉਣ ਤੋਂ ਵੀ ਸ਼ਰਮ ਨਹੀਂ ਹੈਗੀ ਵੀ ਸਾਡੀ ਜੇ ਅਸੀਂ ਫੜੇ ਗਏ, ਸਾਡੀ ਥੂ ਥੂ ਹੋਊਗੀ।
ਨਾਲੇ ਉਹ ਜਦੋਂ ਵੀ ਜਾਂਦੇ ਨੇ ਵੀਡੀਓ ਬਣਾਉਂਦੇ ਨੇ ਕਿ ਅਸੀਂ ਦੁਨੀਆ ਦੇ ਸਾਹਮਣੇ ਆ ਜਾਵਾਂਗੇ, ਹੈਂ, ਕਿ ਸਾਨੂੰ ਲੋਕ ਉਹ ਕਿਹੜੀ ਨਿਗਾਹ ਨਾਲ ਵੇਖਣਗੇ, ਕਿ ਸਾਡੀ ਕੀ ਇੱਜ਼ਤ ਰਹਿ ਜੂਗੀ।
ਐਦਾਂ ਹੀ ਪਿਛਲੇ 4-5 ਸਾਲਾਂ ਤੋਂ ਫੜੇ ਜਾ ਰਹੇ ਨੇ, ਫਿਰ ਵੀ ਜਿਹੜੇ ਲੋਕ ਰੱਖੀ ਬੈਠੇ ਨੇ, ਉਹ ਸ਼ਰਮ ਹੀ ਨਹੀਂ ਆਉਂਦੀ ਉਹਨਾਂ ਨੂੰ।
ਨਾ, ਨਾ, ਹਜੇ ਵੀ ਬਥੇਰੇ ਨੇ, ਹਜੇ ਵੀ ਬਹੁਤ ਨੇ, ਬਹੁਤ ਨੇ, ਬਹੁਤ ਨੇ ਭਾਈ ਇਹੋ ਜਿਹੀਆਂ ਚੀਜ਼ਾਂ। ਇਹਨਾਂ ਚੀਜ਼ਾਂ ਤੋਂ ਹਨਾ ਆਪਣੇ ਭੈਣ ਭਰਾ ਜੇ ਕੋਈ ਦੇਖਦਾ, ਕੋਈ ਵਿਚਾਰਾ ਬਗਾਨੇ ਦੇਸ਼ ਚੋਂ ਆਇਆ ਤੇ ਉਹਨੂੰ ਆਹ ਚੀਜ਼ ਜਦੋਂ ਆਪਾਂ ਵੇਖਦੇ ਹਾਂ ਤਾਂ ਬੜਾ ਦੁੱਖ ਲੱਗਦਾ ਹਨਾ ਕਿ ਉਹਦਾ ਫਾਇਦਾ ਉਠਾਉਣਾ, ਕੰਮ ਲੈਣਾ ਉਹਦੇ ਕੋਲ ਡੰਗਰਾਂ ਵਾਂਗੂ, ਉਹਨੂੰ ਮਾਰਨਾ ਕੁੱਟਣਾ, ਉੱਤੋਂ ਸੰਗਲ ਬੰਨ੍ਹ ਬੰਨ੍ਹ ਕੇ ਨਾ ਸੱਚ ਉਹਦੀ ਵਿਚਾਰੇ ਦੀ ਲੱਤ ਮਤਲਬ ਇੰਨੀ ਅੰਦਰ ਚਲੀ ਗਈ ਸੀ, ਇੰਨੀ ਸਾਰੀ ਲੱਤ। ਤੇ ਸੰਗਲ ਬੰਨ੍ਹਦੇ ਹਨ ਲੱਤ ਅੰਦਰ, ਤੇ ਫਿਰ ਉਹਨਾਂ ਕਿਹਾ ਕਿ ਸੰਗਲ ਕਾਹਤੋਂ ਬੰਨ੍ਹਦੇ ਹੋ? ਇਹ ਸੰਗਲ ਤਾਂ ਅਸੀਂ ਤਾਂ ਬੰਨ੍ਹਦੇ ਹਾਂ, ਬਾਰਡਰ ਤੇ ਨਾ ਤੁਰ ਜਾਣ, ਕਿਤੇ ਮਰ ਨਾ ਜਾਣ। ਉਹ ਕਹਿੰਦਾ ਛੱਡ ਦਿਓ ਤੁਸੀਂ, ਕਹਿੰਦਾ ਤੁਸੀਂ ਕਿਹੜਾ ਢਿੱਡੋਂ ਜੰਮੇ ਨੇ, ਤੁਹਾਨੂੰ ਬਾਹਲਾ ਦੁੱਖ ਹੁੰਦਾ ਇਹਨਾਂ ਦਾ। ਇਹ ਹਾਲ ਹੈ। ਸੱਚੀ ਗੱਲ ਆ, ਬਹੁਤ ਗਲਤ ਕੰਮ ਹੋ ਰਿਹਾ, ਬਹੁਤ ਗਲਤ ਕੰਮ। ਪੰਜਾਬ ਆਪਣੇ 'ਚ ਤਾਂ ਬਾਹਲਾ ਹੀ ਕੰਮ ਖਰਾਬ ਹੋ ਗਿਆ। ਇੱਧਰ ਲੁਧਿਆਣੇ ਤੋਂ ਪਰਲੀ ਸਾਈਡ ਤਾਂ ਬਹੁਤ ਜ਼ਿਆਦਾ ਕੰਮ ਖਰਾਬ ਆ, ਇੱਧਰ ਹਜੇ ਆਪਣੇ ਘੱਟ ਆ ਇਸ ਸਾਈਡ। ਸਾਹਮਣੇ ਟਾਈਮ ਦੇਖ ਲਓ, ਪੂਰੇ 2 ਵੱਜ ਗਏ ਤੇ ਬੰਦੇ ਟਾਈਮ ਦੇ ਬਹੁਤ ਪੱਕੇ, ਦਫ਼ਤਰ 'ਚੋਂ ਆ ਕੇ ਆਪਣਾ ਟਿਫਨ ਖੋਲ੍ਹ ਕੇ ਗਰਮ ਕਰਕੇ, ਥਾਲੀ ਵੀ ਨਹੀਂ ਲਈ, ਉਵੇਂ ਆਫਿਸ ਦੀ ਮਤਲਬ ਜਿਵੇਂ ਖਾਣੀ ਰੋਟੀ ਉਵੇਂ ਹੀ ਖਾ ਰਹੇ ਨੇ, ਹੈਂ। ਆਪੇ ਗਰਮ ਕਰ ਲਈ, ਆਪੇ ਖਾਣ ਲੱਗ ਪਏ ਹੈਂ। ਟਾਈਮ ਤੇ 2 ਵਜੇ, ਪੂਰੇ 2 ਵਜੇ ਰੋਟੀ ਖਾਣ ਬੈਠ ਗਏ ਪਾਪਾ, ਦੇਖ ਲਓ ਤੁਮ।
ਜੋ ਐਕਸਪੀਰੀਅੰਸ ਕਿਹਾ ਜਾਂਦਾ ਨਾ, ਜਿਹੜਾ ਟਿਫਨ ਆਪਾਂ ਆਫਿਸ ਜਾ ਕੇ ਖਾਣਾ, ਉਹੀ ਆਪਾਂ ਘਰੇ ਆ ਕੇ ਖਾ ਲਈ।
ਉਹੀ ਘਰੇ ਆ ਕੇ ਖਾ ਲਈਏ। ਅਵਤਾਰ ਕਹਿੰਦੇ ਮੇਰਾ ਭਾਈ ਟਾਈਮ ਹੋ ਗਿਆ, ਲੰਚ ਟਾਈਮ ਹੋ ਗਿਆ, ਮੈਂ ਰੋਟੀ ਖਾਣੀ।
ਸੀ ਕਿਸਾਨ ਅੰਦੋਲਨ ਵਾਲੇ ਕਹਿੰਦੇ, ਬਾਈ ਰੁਕ ਜਾ ਇੱਕ ਮਿੰਟ, ਰੋਟੀ ਖਾ ਲਾ, ਫੇਰ ਜਾਣਾ।
ਫੇਰ ਜਾਣਾ। ਫਿਰ ਉਹਨਾਂ ਨੇ ਡੰਡੇ ਲੈ ਕੇ ਪਿੱਛੇ ਚੜਨਾ ਹੀ, ਹੋਰ ਕੀ ਸੀ। ਤੇ ਖਾ ਕੇ ਬਾਹਰ ਆ ਜਾਓ, ਧੁੱਪ ਨਿਕਲੀ, ਬਾਹਰ ਬੈਠਨੇ ਆ ਫਿਰ। ਅੰਦਰ ਉੱਥੇ ਹੀ ਆ ਜਾਂਦੇ, ਬਾਹਰ ਹੀ ਵਿਹੜੇ 'ਚ ਹੀ।
ਮੱਖੀਆਂ ਵਾਲੀ ਸੀ।
ਠੀਕ ਹੈ ਜੀ, ਹੁਣ ਆਪਾਂ ਆ ਗਏ ਸੀ ਅੰਦਰ, ਸ਼ਾਮ ਦਾ ਟਾਈਮ ਹੋ ਗਿਆ ਸੀ ਤੇ ਰੋਟੀ ਪਾਣੀ ਆਪਾਂ ਨੇ ਸਬਜ਼ੀ ਬਣਾ ਲਈ ਏ, ਬੈਠੇ ਸੀ। ਤੇ ਜਿਹੜੀ ਆਪਾਂ ਤੁਹਾਡੇ ਨਾਲ ਟੌਪਿਕ ਤੇ ਗੱਲ ਕਰ ਰਹੇ ਸੀ, ਉਹਦੇ ਬਾਰੇ ਜ਼ਰੂਰ ਕਮੈਂਟ ਕਰਕੇ ਦੱਸਿਓ। ਜੇ ਤੁਹਾਨੂੰ ਕੋਈ ਐਵੇਂ ਦਾ ਦਿਖਦਾ ਹਨਾ, ਐਵੇਂ ਦਾ ਵਿਵਹਾਰ ਹੁੰਦਾ ਕਿਸੇ ਵਿਚਾਰੇ ਮਾਸੂਮ ਨਾਲ, ਬੱਚੇ ਨਾਲ ਜਾਂ ਕਿਸੇ ਬਜ਼ੁਰਗ ਨਾਲ, ਤੇ ਜ਼ਰੂਰ ਦੱਸਿਆ ਕਰੋ ਹਨਾ, ਕਿਸੇ ਭੈਣ ਭਰਾ ਦੀ, ਕਿਸੇ ਦੀ ਵਿਚਾਰੇ ਦੀ ਜਾਨ ਬਚ ਸਕੇ, ਕਿ ਬਹੁਤ ਗਲਤ ਹੋ ਰਿਹਾ, ਕਿ ਬਾਹਲੇ ਸਿਆਣੇ ਤਾਂ ਅਸੀਂ ਹੈ ਨਹੀਂ ਹਨਾ। ਤੇ ਤੁਹਾਨੂੰ ਜਿਹੜੀ ਅਸੀਂ, ਕਿਉਂਕਿ ਅਸੀਂ ਇਹ ਚੀਜ਼ ਵੀਡੀਓ 'ਚ ਦੇਖੀ ਤੇ ਸਾਨੂੰ ਬਹੁਤ ਗਲਤ ਲੱਗੀ ਇਹ ਚੀਜ਼। ਤੇ ਚਲੋ ਜੀ, ਬਾਕੀ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ। ਅਗਰ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਓ, ਤੇ ਜਿਹੜੇ ਨਵੇਂ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।